ਉਹ ਆ ਟਰਾਲੀ ਦੇ ਵਿੱਚ ਟੱਕ ਮਾਰਦੇ ਆ, ਸਾਡੇ ਸਿੰਘਾਂ ਦੇ ਸੱਟਾਂ ਮਾਰੀਆਂ, ਗਾਲਾਂ ਕੱਢਦੇ ਆ, ਬਾਹਰ ਨਿਕਲ, ਬਾਹਰ ਨਿਕਲ। ਗਿੱਲ ਮੂਹਰੇ ਖੜਾ ਸੀ ਪਿਸਤੌਲ ਲੈ ਕੇ, ਅਸੀਂ ਤੇਗ ਮੈਨੋਂ ਕੱਢ ਲਈ ਸੀ ਕਿ ਸਾਨੂੰ ਬਾਹਰ ਜਾ ਲੈਣ ਦੇ। ਫੇਰ ਮੁੜ ਕੇ ਚੜ੍ਹ ਕੇ ਆਏ, ਫਿਰ ਉਸੇ ਜੱਗਾ ਸਿੰਘ ਨੇ ਸਾਡੇ ਸੁਲੱਖਣ ਸਿੰਘ ਦੇ ਇੱਥੇ ਗੜਾਸਾ ਮਾਰਿਆ ਪੁੱਠਾ। ਗਿੱਲ ਮੇਰਾ ਬਚੇ ਦਾ ਕੋਈ ਫਾਇਦਾ ਨਹੀਂ ਹੋਣਾ ਜੇ ਮੇਰਾ ਭਚੰਗੀ ਰੱਦੀ ਕਰ ਦਿੱਤਾ ਕਿਸੇ ਨੇ। ਸਾਨੂੰ ਜਦੋਂ ਮਾਰਨਾ ਨਿਹੰਗ ਸਿੰਘਾਂ ਨੇ ਮਾਰਨਾ, ਸਾਡੇ ਜਥੇਦਾਰ ਨੂੰ ਨਿਹੰਗ ਸਿੰਘਾਂ ਨੇ ਮਾਰਿਆ। ਇਹ ਨਿਹੰਗ ਸਿੰਘ ਆਏ ਆ ਉਹਨਾਂ ਦੇ ਸਾਹਮਣੇ ਆ ਕੇ ਤਾਂ ਸਾਨੂੰ ਕਹਿੰਦੇ ਵੀ ਉਰੇ ਆ, ਤੇਰੇ ਨਾਲ ਇੱਕ ਗੱਲ ਕਰਨੀ ਆ। ਐਦਾਂ ਦਰਬਾਰ ਦੇ ਵਿੱਚ ਇੱਕ ਪਾਸੇ ਨੂੰ ਲਿਜਾ ਕੇ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਏ। ਰੱਜ ਕੇ ਉਹਨੇ ਨਸ਼ਾ ਖਾਧਾ ਹੋਇਆ ਸੀ, ਰੱਜ ਕੇ ਨਸ਼ੇ ਦੇ ਨਾਲ ਉਹਨੇ ਸਾਡੇ ਤੇ ਅਟੈਕ ਕੀਤਾ। ਇਹਨੂੰ ਅਸੀਂ ਪਹਾੜੇ ਦੇ ਟੱਟੂ ਕਹਾਂਗੇ, 5-500 ਰੁਪਏ ਵਾਲੇ, 7-700 ਰੁਪਏ ਵਾਲੇ, ਜਿਹਨੀ ਆ ਕੇ ਆਹ ਕਾਤਲਾਨਾ ਹਮਲਾ ਕੀਤਾ। ਵੀ 95% ਜਿਹੜੇ ਆ ਚੋਰ ਲਟੇਰੇ ਆ ਬਾਣਿਆਂ ਦੇ ਵਿੱਚ, ਡਕੈਤ ਆ। ਉਹਨੇ ਫਿਰ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ, ਕਹਿੰਦਾ ਵੀ ਤੁਸੀਂ ਮਾਰਿਆ। ਅਸੀਂ ਕਿਹਾ ਪਹਿਲਾਂ ਤੁਹਾਡੇ ਜਥੇਦਾਰ ਮਰੇ ਨਹੀਂ ਫਿਰ। ਉਹ ਫਿਰ ਸਾਡੇ ਸਿੰਘਾਂ ਨੂੰ ਧੱਕੇ ਮਾਰਨ ਲੱਗੇ। ਅਸੀਂ ਆਪਣੇ ਸਿੰਘਾਂ ਨੂੰ ਇੰਨੇ ਦੇ ਵਿੱਚ ਹੀ ਸਮਝਾਇਆ ਕਿ ਭਾਈ ਇਹ ਕਲਯੁਗ ਵਰਤਾਉਣ ਆਏ ਆ, ਇਹ ਤੁਹਾਡਾ ਮੋਰਚਾ ਹੀ ਖਰਾਬ ਕਰਨ ਆਏ ਆ।
ਕੌਮੀ ਇਨਸਾਫ ਮੋਰਚਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਾਬਾ ਸਤਨਾਮ ਸਿੰਘ ਹੋਰਾਂ ਦੀ ਡਿਊਟੀ ਲਾਈ ਹੈ। ਡਿਊਟੀ ਕਿਹਨਾਂ ਨੇ ਲਾਈ? ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਨੇ ਕਿ ਸਰੋਪਾ ਭੇਜਿਆ ਇਹਨਾਂ ਨੂੰ, ਇਹਨਾਂ ਦੇ ਗਲ ਦੇ ਵਿੱਚ ਸਰੋਪਾ ਪਾਇਆ ਕਿ ਤੁਸੀਂ ਡਿਊਟੀ ਸਾਂਭੋ, ਉੱਥੇ ਜਾ ਕੇ ਪੰਥਕ ਕਾਰਜ ਸਾਂਭੋ। ਕੌਮੀ ਇਨਸਾਫ ਮੋਰਚਾ ਜਿਹੜਾ ਮੋਹਾਲੀ, ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਲੱਗਿਆ ਹੋਇਆ, ਪਰ ਕੁਝ ਨਿਹੰਗ ਸਿੰਘ ਬਾਣਿਆਂ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਦੇ ਉੱਤੇ ਅਟੈਕ ਕਰ ਦਿੰਦੇ ਨੇ। ਪਹਿਲਾਂ ਇਹਨਾਂ ਨੂੰ ਉਕਸਾਇਆ ਜਾਂਦਾ ਕਿ ਵਾਰ ਕਰਨ, ਇਹਨਾਂ ਨੂੰ ਗਾਲਾਂ ਕੱਢੀਆਂ ਜਾਂਦੇ ਨੇ, ਇਹ ਹੱਸ ਕੇ ਉਸ ਦਾ ਜਵਾਬ ਦੇ ਦਿੰਦੇ ਨੇ। ਇਹ ਸਾਰੀਆਂ ਚੀਜ਼ਾਂ CCTV ਦੇ ਵਿੱਚ ਰਿਕਾਰਡ ਹੋਈਆਂ ਨੇ। ਹਾਲਾਂਕਿ ਜਿਸ ਟਰਾਲੀ ਦੇ ਵਿੱਚ ਬੈਠੇ ਹੋਏ ਆ, ਲਗਾਤਾਰ ਉਹਨਾਂ ਨੇ ਇਸ ਦੇ ਉੱਤੇ ਅਟੈਕ ਕੀਤਾ, ਇਹਨਾਂ ਦੇ ਸਿੰਘਾਂ ਦੇ ਉੱਤੇ ਅਟੈਕ ਕੀਤਾ, ਜਿਹੜੇ 17, 18, 19, 20 ਸਾਲ ਦੇ ਸੀਗੇ, ਉਹਨਾਂ ਦੇ ਉੱਤੇ ਅਟੈਕ ਕੀਤਾ, ਕਿਸੇ ਦਾ ਹੱਥ ਛਿੱਲ ਦਿੱਤਾ, ਕਿਸੇ ਦੇ ਛਾਤੀ ਦੇ ਵਿੱਚ ਮਾਰੀ। ਇਸ ਤਰੀਕੇ ਦਾ ਜਿਹੜਾ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਸੀਗਾ। ਇੱਕ ਇਹਨਾਂ ਨੇ ਇਹ ਕਿਹਾ ਕਿ ਅਸੀਂ ਵੀ ਸੈਲਫ ਡਿਫੈਂਸ ਦੇ ਵਿੱਚ ਕੁਝ ਵੀ ਕਰ ਸਕਦੇ ਸੀਗੇ, ਸਾਡੇ ਕੋਲ ਵੀ ਬਹੁਤ ਕੁਝ ਹੈ, ਪਰ ਅਸੀਂ ਸੋਚਿਆ ਕਿ ਕੌਮੀ ਇਨਸਾਫ ਮੋਰਚਾ ਨੂੰ ਬਦਨਾਮ ਨਹੀਂ ਕਰਨਾ, ਇਸ ਕਾਰਜ ਦੇ ਲਈ ਬੈਠੇ ਹੋਏ ਹਾਂ, ਉਹਨੂੰ ਪੂਰਾ ਕਰਨਾ। ਤਾਂ ਬਾਬਾ ਜੀ ਸਾਡੇ ਨਾਲ ਨੇ, ਸਤਨਾਮ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਜਿਵੇਂ ਇਹ ਸਾਰਾ ਹੀ ਕਲਾ ਵਾਪਰੀ, ਭਾਣਾ ਵਾਪਰਿਆ, ਸਾਰਾ ਜੋ ਚੀਜ਼ਾਂ ਹੋਈਆਂ ਨੇ, ਇੱਕੋ ਦਮ ਆਏ, ਪਹਿਲਾਂ ਤੁਹਾਨੂੰ ਟਾਰਗੇਟ ਕੀਤਾ, ਤੁਹਾਨੂੰ ਉਕਸਾਇਆ ਗਿਆ, ਮਸਲਾ ਕੀ ਹੈ? ਕਿਹੜੀ ਗੱਲ ਨੂੰ ਲੈ ਕੇ ਇਹ ਚੀਜ਼ਾਂ ਹੋਈਆਂ ਸਾਰੀਆਂ ਕਿ ਇੰਨੀ ਵੱਧ ਗਈ ਕਿ ਇੱਕ ਦੂਜੇ ਨੂੰ ਮਾਰਨ ਤੱਕ ਦੀਆਂ ਗੱਲਾਂ ਵੱਧ ਗਈਆਂ ਸੀ?
ਪਹਿਲਾਂ ਅਸੀਂ ਦਰਬਾਰ ਦੇ ਵਿੱਚ ਬੈਠੇ ਹਾਂ, 50 ਜਾਣੇ ਨੌਜਵਾਨ ਸਾਰੇ ਸਿੰਘ ਆਏ ਸੀ, ਕੁਛ ਨਿਹੰਗ ਸਿੰਘ, ਕੁਛ ਮੋਨੇ ਘੋਨੇ ਵੀਰ ਆਏ। ਉਹਨਾਂ ਨਾਲ ਇੱਥੇ ਮੋਰਚੇ ਦੀ ਗੱਲਬਾਤ ਕੀਤੀ ਅਸੀਂ ਤੇ ਗੁਰਮਤਿ ਦੀਆਂ ਵਿਚਾਰਾਂ, ਜੋ ਗੁਰਬਾਣੀ ਦੀ ਗੱਲਬਾਤ ਕਰਨੀ ਕਰਦੇ ਹੀ ਆ ਨਾ, ਉਹ ਗੱਲਾਂ ਬਾਤਾਂ ਉਹਨਾਂ ਦੇ ਨਾਲ ਹੋਈਆਂ।
ਕੁਛ ਹੋਰ ਸੰਗਤਾਂ ਆਈਆਂ, ਇੱਕ ਪਰਿਵਾਰ ਆਇਆ, ਮੀਆਂ ਬੀਬੀ ਸੀ, ਅਸੀਂ ਉਹਨਾਂ ਨੂੰ ਮਿਲੇ। ਉਦੋਂ ਬਾਅਦ ਇਹ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ, ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ। ਇੱਕ ਨੂੰ ਅਸੀਂ ਪਛਾਣ ਲਿਆ, ਉਹ ਸਾਡੇ ਨਾਲ ਛੋਟੇ ਹੁੰਦੇ, ਉਹ ਛੋਟਾ ਜਿਹਾ ਸੀ, ਸਾਡੀ ਉਮਰ ਸੀਗੀ 22-23 ਸਾਲ ਦੀ, 22 ਸਾਲ ਦੀ ਹੋਊਗੀ ਉਸ ਵੇਲੇ। ਅਸੀਂ ਉਹਦੇ ਕਛਹਿਰੇ ਧੋਂਦੇ ਰਹੇ, ਉਹਦਾ ਨਾਮ ਜੱਗਾ ਜੱਗਾ ਆ। ਤੇ ਹੁਣ ਉਹ ਇਹਨਾਂ ਦੇ ਜਾਤੇ ਹੀ ਸਾਡਾ ਸਿੰਘ ਆ ਇੱਥੋਂ ਚੰਡੀਗੜ੍ਹ ਤੋਂ ਸੁਲੱਖਣ ਸਿੰਘ, ਉਹਦੇ ਪਿਤਾ ਜੀ ਆ, ਕਰੋਰਾਂ ਪਿੰਡ ਆ ਉਹਨਾਂ ਦਾ ਮਹਾਂਕਾਲ। ਉਹ 5-6 ਨਿਹੰਗ ਸਿੰਘ ਆਏ ਬਜ਼ੁਰਗ, ਅਸੀਂ ਉਹਨਾਂ ਨੂੰ ਮਿਲੇ ਆ। ਇਹ ਨਿਹੰਗ ਸਿੰਘ ਆਏ ਆ ਉਹਨਾਂ ਦੇ ਸਾਹਮਣੇ ਆ ਕੇ ਤਾਂ ਸਾਨੂੰ ਕਹਿੰਦੇ ਵੀ ਉਰੇ ਆ, ਤੇਰੇ ਨਾਲ ਇੱਕ ਗੱਲ ਕਰਨੀ ਆ। ਐਦਾਂ ਦਰਬਾਰ ਦੇ ਵਿੱਚ ਇੱਕ ਪਾਸੇ ਨੂੰ ਲਿਜਾ ਕੇ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਏ। ਅਸੀਂ ਇਹ ਦਰਬਾਰ ਚੋਂ ਹੀ ਨਿਕਲੇ ਆ ਬਾਣੀ ਦਾ ਪਹਿਰਾ ਕਰਕੇ, ਤਾਂ ਅਸੀਂ ਇਸ ਚੀਜ਼ ਨੂੰ ਸਮਝਣ 'ਚ ਲੱਗ ਪਏ ਵੀ ਹੁਣ ਤਾਂ ਆਪਾਂ ਗੁਰਬਾਣੀ ਦੀ ਗੱਲ ਚੱਲਦੀ ਆ, ਹੁਣ ਹੀ ਇਹ ਕਲਯੁਗ ਕਿੱਦਾਂ ਵਰਤਣ ਲੱਗ ਪਿਆ ਵੀ ਇਹ ਆਪਾਂ ਨੂੰ ਸਾਹਮਣੇ ਖੜੇ ਹੋ ਕੇ ਗਾਲਾਂ ਕੱਢ ਰਹੇ ਆ। ਕਲਯੁਗ ਦਾ ਇੰਨਾ ਪ੍ਰਤੱਖ ਰੂਪ, ਇਹ ਵਿਚਾਰਾਂ ਚੱਲ ਰਹੀਆਂ ਆ। ਤਾਂ ਉਹ ਸਾਡੇ ਤੇ ਇਲਜ਼ਾਮ ਲਾਉਣ ਲੱਗ ਪਿਆ ਕਿ ਜਿਹੜਾ ਸਾਡਾ ਜਥੇਦਾਰ ਆ ਬਾਬਾ ਬਹਾਦਰ ਸਿੰਘ, ਕਹਿੰਦਾ ਤੂੰ ਉਹਨਾਂ ਦੇ ਮਰਿਆਂ ਤੇ ਕਾਹਤੇ ਨਹੀਂ ਕੋਈ ਗੱਲ ਕੀਤੀ, ਜਿੱਲੇ ਬਾਬੇ ਨੂੰ ਮਾਰ ਦਿੱਤਾ ਤੂੰ ਉਹਨਾਂ ਤੇ ਕਾਹ ਨਹੀਂ? ਸਾਨੂੰ ਉਸੇ ਵੇਲੇ ਗੁਰੂ ਦੀ ਕਿਰਪਾ ਨਾਲ ਗੱਲ ਖਟਕੀ ਕਿ ਸਾਡਾ ਜਥੇਦਾਰ ਆ, ਸਾਡਾ ਪਿਓ ਆ। ਅਸੀਂ ਇਹ ਮਤਲਬ ਫੋਟੋ ਵੀ ਲਾਈ, ਫੋਟੋਆਂ ਚਲੋ ਛੱਡੋ, ਸਾਰੀ ਜਿੰਨੇ ਵੀ ਇੰਟਰਨੈਟ ਤੇ ਨਿਹੰਗ ਸਿੰਘ ਜਿਹੜੇ ਆ ਉਹ ਇਸ ਗੱਲ ਨੂੰ ਬਖੂਬੀ ਜਾਣਦੇ ਆ। ਅਸੀਂ ਹਰ ਗੱਲ 'ਚ, ਹਰ ਦੂਜੇ 'ਚ, ਪਹਿਰੇ 'ਚ, ਇੱਥੋਂ ਤੱਕ ਕਿ ਅਸੀਂ ਤਾਂ ਦਮਾਲਾ ਵੀ ਬਾਬੇ ਬਹਾਦਰ ਸਿੰਘ ਵਰਗਾ ਸਜਾਉਂਦੇ ਆ, ਇੰਨਾ ਪ੍ਰੇਮ ਆ ਬਾਬੇ ਦੇ ਨਾਲ। ਹੁਣ ਦਿਲ ਤਾਂ ਆਪਣਾ ਚੀਰ ਕੇ ਨਹੀਂ ਦਿਖਾ ਸਕਦੇ। ਉਹ ਸਾਡੇ ਤੇ ਇਲਜ਼ਾਮ ਲਾ ਕੇ ਸਾਨੂੰ ਗਾਲਾਂ ਕੱਢਣ ਲੱਗੇ ਕਿ ਜਿੱਲੇ ਬਾਬੇ ਬਹਾਦਰ ਸਿੰਘ ਮਰਿਆ ਸੀ ਉੱਲੇ ਤੂੰ ਕਾਹਤੇ ਨਹੀਂ ਰੌਲਾ ਪਾਇਆ, ਤੂੰ ਕਾਹਤੇ ਨਹੀਂ ਉਹਨਾਂ ਨੂੰ ਮਾਰਿਆ ਨਹੀਂ, ਤੂੰ ਬਦਲਾ ਨਹੀਂ ਲਿਆ ਉਹਨਾਂ ਤੋਂ, ਤੂੰ ਉਹਨਾਂ ਨੂੰ ਮਾਰ ਕੇ ਬਦਲਾ ਕਾਹਤੇ ਨਹੀਂ ਲਿਆ ਬਾਬੇ ਬਹਾਦਰ ਸਿੰਘ ਦੇ ਕਾਤਲਾਂ ਨੂੰ। ਸੁਲੱਖਣ ਸਿੰਘ ਦੇ ਪਿਤਾ ਜੀ ਮਹਾਂਕਾਲ ਆ, ਬਜ਼ੁਰਗ ਨਿਹੰਗ ਸਿੰਘ, ਤੇ ਹੋਰ 15-20 ਨਿਹੰਗ ਸਿੰਘ ਦਰਬਾਰ 'ਚ ਆ। ਅਸੀਂ ਹੱਸ ਕੇ ਕਿਹਾ, ਉਹ ਕਮਲਿਓ, ਬਦਲਾ ਤਾਂ ਪਰਮੇਸ਼ਰ ਨੇ ਲੈਣਾ ਹੁੰਦਾ ਆ। ਕਹਿੰਦਾ ਨਹੀਂ, ਉਹਨੇ ਫਿਰ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ, ਕਹਿੰਦਾ ਵੀ ਤੁਸੀਂ ਮਾਰਿਆ। ਅਸੀਂ ਕਿਹਾ ਪਹਿਲਾਂ ਤੁਹਾਡੇ ਜਥੇਦਾਰ ਮਰੇ ਨਹੀਂ ਫਿਰ? ਜੇ ਤੁਹਾਨੂੰ ਐ ਲੱਗਦਾ ਬਹਾਦਰ ਸਿੰਘ ਦਾ ਤੁਸੀਂ ਬਦਲਾ ਨਹੀਂ ਲਿਆ, ਪਹਿਲਾਂ ਤੁਹਾਡੇ ਜਥੇਦਾਰ ਨਹੀਂ ਮਰੇ? ਅਕਾਲੀ ਫੂਲਾ ਸਿੰਘ, ਬਾਬਾ ਸਰਜੀਤ ਸਿੰਘ, ਬਾਬਾ ਸੰਤਾ ਸਿੰਘ, ਉਹ ਅਮਰ ਹੋ ਗਏ। ਮਰਨਾ ਤਾਂ ਭਾਈ ਸਾਰਿਆਂ ਨੇ, ਮਰਨ ਲਿਖਾਏ ਮੰਡਲ ਮੈਂ ਆਏ। ਅਸੀਂ ਗੁਰਬਾਣੀ ਦੀਆਂ ਦਲੀਲਾਂ ਨਾਲ ਉਹਨਾਂ ਨੂੰ ਕਰ ਰਹੇ ਹਾਂ। ਉਹ ਫਿਰ ਸਾਡੇ ਸਿੰਘਾਂ ਨੂੰ ਧੱਕੇ ਮਾਰਨ ਲੱਗੇ। ਅਸੀਂ ਆਪਣੇ ਸਿੰਘਾਂ ਨੂੰ ਇੰਨੇ ਦੇ ਵਿੱਚ ਹੀ ਸਮਝਾਇਆ ਕਿ ਭਾਈ ਇਹ ਕਲਯੁਗ ਵਰਤਾਉਣ ਆਏ ਆ, ਇਹ ਤੁਹਾਡਾ ਮੋਰਚਾ ਹੀ ਖਰਾਬ ਕਰਨ ਆਏ ਆ, ਹਾਈਪਰ ਹੋ ਕੇ, ਟ੍ਰਿਗਰਡ ਹੋ ਕੇ ਇਹਨਾਂ ਤੇ ਵਾਰ ਨਾ ਕਰਿਓ। ਉਦੋਂ ਉਹ ਤਿੰਨ ਜਾਣੇ ਸੀ, ਸਿਰਫ ਤਿੰਨ ਜਾਣੇ ਸਾਨੂੰ ਗਾਲਾਂ ਕੱਢ ਰਹੇ ਆ। ਅਸੀਂ ਉਹਨਾਂ ਨੂੰ ਰੋਕ ਕੇ ਫੇਰ ਦਰਬਾਰ 'ਚ ਚਲ ਗਏ। ਚਲੋ ਉਹ ਚੱਲ ਗਏ, ਉਹ ਸਾਡੇ ਸਿੰਘਾਂ ਨੂੰ ਧੱਕੇ ਮਾਰਨ ਇਦਾਂ। ਅਸੀਂ ਕਿਹਾ ਵੀ ਅਸੀਂ ਉਹਨੂੰ ਫਿਰ ਸਿੰਘ ਨੂੰ, ਇੱਕ ਨੂੰ ਸਿੰਘ ਨੂੰ ਧੱਕਾ ਮਾਰ ਕੇ ਕਿਹਾ ਵੀ ਪਰੇ ਰਹਿ, ਤੁਸੀਂ ਤਿੰਨ ਜਾਣੇ ਆ, ਅਸੀਂ ਵਾਹਵਾ ਜਾਣੇ ਆ, ਐਵੇਂ ਨਾ ਖੈ ਸਾਨੂੰ ਪਤਾ ਤੂੰ ਖਰਾਬ ਕਰਨ ਆਇਆ, ਪਰ ਸਾਨੂੰ ਪਤਾ ਲੱਗ ਗਿਆ, ਹੁਣ ਤੂੰ ਚਲਿਆ ਜਾ। ਇੰਨਾ ਟਾਈਮ ਹੋਇਆ, ਜਿਹੜਾ ਗਿੱਲ ਮਾਣੂ ਕੇ ਆਪਣਾ ਵੀਰ ਸਿੰਗਰ ਆਇਆ, ਉਹ ਸਾਡੇ ਸਿੰਘ ਨੇ ਭੱਜ ਕੇ ਜਾ ਕੇ ਉਹਦੇ ਕੋਲੋਂ ਰਫਲ ਫੜ ਲਈ, ਗੁਰਮੀਤ ਸਿੰਘ ਨੇ। ਅਸੀਂ ਉਹਨੂੰ ਉਸੇ ਵੇਲੇ ਪ੍ਰੇਮ ਨਾਲ ਗਾਲ ਕੱਢੀ, ਗਾਲ ਕੱਢ ਕੇ ਉਹਨੂੰ ਕਿਹਾ ਤੂੰ ਕਾਹਨੂੰ ਰਫਲ ਨੂੰ ਹੱਥ ਪਾਇਆ, ਉਹਦੀ ਰਫਲ ਉਹਨੂੰ ਫੜਾ। ਉਹਦੀ ਰਫਲ ਉਹਨੂੰ ਫੜਾਈ। ਉਹਦੇ ਗਿੱਲ ਮਾਣੂਕੇ ਦੇ ਨਾਲ ਦੇ ਵੀਰ ਨੇ, ਉਹਦੇ ਨਾਲ ਆਇਆ ਮੁੰਡਾ ਵੀਰ ਮੋਨਾ, ਉਹਨੇ ਪਰਨਾ ਬੰਨਿਆ ਸੀ, ਉਹਨੇ ਰਫਲ ਫੜ ਲਈ। ਐਨੇ ਟਾਈਮ ਨੂੰ ਅਸੀਂ ਆਪਣੇ ਸਿੰਘਾਂ ਨੂੰ ਸਮਝਾਉਣ ਲੱਗ ਪਏ, ਇਹ ਫੇਰ ਆਉਣਗੇ, ਹੁਣ ਇੰਨੀ ਤਕੜੀ ਤਿਆਰੀ 'ਚ ਆਉਣਗੇ ਕਿ ਤੁਹਾਨੂੰ ਜ਼ਿਆਦਾ ਅਕਸਾਉਣਗੇ, ਤੁਸੀਂ ਇਹਨਾਂ ਤੇ ਵਾਰ ਕਰੋ। ਵੀ ਇਹਨਾਂ ਨੇ ਕਰਨਾ ਕੀ ਆ, ਜੇ ਆਪਾਂ ਕਿਸੇ ਇੱਕ ਤੇ ਵੀ ਟੱਕ ਲਾਤਾ, ਇਹਨਾਂ ਨੇ ਜਾ ਕੇ ਥਾਣੇ ਭਰਤੀ ਹੋ ਜਾਣਾ, ਥਾਣੇ ਵਿੱਚ ਜਾ ਕੇ ਇਹਨੀ ਜਾ ਕੇ ਸਾਡੇ ਤੇ ਪਰਚਾ ਕਟਾ ਦੇਣਾ, ਸਾਡੇ ਸਾਰੇ ਹੀ ਸਿੰਘ ਜਾਣਗੇ। ਜਾਣਗੇ ਕਿਉਂ? ਵੀ ਇਹਨਾਂ ਦਾ ਮੋਰਚੇ 'ਚੋਂ ਪਹਿਰਾ ਚੁਕਾਓ। ਸਤਨਾਮ ਸਿੰਘ ਆਪਣੀ ਫੌਜ ਲੈ ਕੇ ਮੋਰਚੇ 'ਚ ਕਾਹਤੇ ਆ ਗਿਆ? ਕੱਲ ਦੇ ਹੁਣ ਇੱਥੇ ਆ ਕੇ ਫੇਰ ਮਾੜਾ ਕਰਮ ਕੀ ਕਰ ਰਹੇ ਆ? ਕੱਲ ਦਾ ਨਿਤਨੇਮ ਕਰਿਆ, ਰਹਿਰਾਸ ਸਾਹਿਬ ਦਾ ਆਰਤੀ ਆਰਤੇ ਕੀਤੇ, ਦਰਬਾਰ ਭਰ ਗਿਆ ਸੰਗਤ ਦੇ ਨਾਲ। ਨਹੀਂ ਤੁਸੀਂ ਦੇਖ ਰਹੇ ਆ ਇੱਥੇ ਮੋਰਚੇ ਦੇ ਵਿੱਚ ਸੰਗਤ ਕੋਈ ਇੱਥੇ ਆਉਂਦਾ ਨਹੀਂ, ਸਵੇਰੇ ਕੜਾਹ ਪ੍ਰਸ਼ਾਦ ਲੈਣ ਵਾਲਾ ਕੋਈ ਨਹੀਂ ਹੁੰਦਾ। ਚਲੋ ਅਸੀਂ ਆਉਂਦੇ ਜਾਂਦੇ ਰਹੇ ਇੱਥੇ ਮੋਰਚੇ ਦੇ ਉੱਤੇ ਪਹਿਲਾਂ ਵੀ, ਪਰ ਅਸੀਂ ਕਦੇ ਵੀ ਇੱਥੇ ਰਹਿਣ ਬਾਰੇ ਨਹੀਂ ਸੋਚਿਆ, ਕਿਉਂਕਿ ਅਸੀਂ ਆਪਣੇ ਸਿੰਘਾਂ ਨੂੰ ਸਮਝਾਉਂਦੇ ਰਹਿੰਦੇ ਆ, ਸਾਨੂੰ ਜਦੋਂ ਮਾਰਨਾ ਨਿਹੰਗ ਸਿੰਘਾਂ ਨੇ ਮਾਰਨਾ। ਸਾਡੇ ਜਥੇਦਾਰ ਨੂੰ ਨਿਹੰਗ ਸਿੰਘਾਂ ਨੇ ਮਾਰਿਆ, ਕਿਉਂਕਿ ਉਹ ਸੱਚ ਦੀ ਗੱਲ ਕਰਦਾ ਸੀ, ਗੁਰੂ ਦੀ ਗੱਲ ਕਰਦਾ ਸੀ, ਗੁਰੂ ਦੀ ਗੱਲ ਕਰਕੇ ਵਰਜਦਾ ਸੀ। ਤੇ ਇਹਨਾਂ ਨੇ ਇਹ ਬਾਬੇ ਜੋਗਿੰਦਰ ਸਿੰਘ ਦੇ ਦਲ, ਬੁੱਢੇ ਦਲ ਰਕਬੇ ਦੇ ਵਿੱਚ ਸੇਵਾ ਕਰਦੇ ਆ, ਜਿਹੜੇ ਹੁਣ ਸਾਡੇ ਤੇ ਆ ਕੇ ਚੜ੍ਹ ਕੇ ਆਏ ਆ। CCTV 'ਚ ਦੇਖ ਸਕਦੇ ਆ, ਬਾਹਰ ਕੱਲੇ ਕੱਲੇ ਬੰਦੇ ਨੂੰ ਪੁੱਛ ਸਕਦੇ ਆ। ਆਪਾਂ ਵੀ 8 10 12 ਜਾਣੇ ਆ, ਮੋਰਚੇ ਦੇ ਕਰਕੇ ਆਪਣੇ ਆਪ ਨੂੰ ਡਿਫੈਂਸ ਨਹੀਂ ਕੀਤਾ, ਸਾਡੇ ਸਿੰਘਾਂ ਨੇ ਸੱਟਾਂ ਖਾ ਲਈਆਂ, ਹੱਥ ਪੜਵਾ ਲਏ, ਕਿੰਨੀਆਂ ਸੱਟਾਂ ਲੱਗੀਆਂ ਸਿੰਘਾਂ ਦੇ, ਸਿਰਫ ਇਸ ਕਰਕੇ ਵੀ ਪੁਲਿਸ ਆ ਕੇ ਮੋਰਚੇ ਨੂੰ, ਜੇ ਅਸੀਂ ਕੋਈ ਵਾਰ ਕਰ ਦਿੱਤਾ, ਪੁਲਿਸ ਆ ਕੇ ਮੋਰਚੇ ਨੂੰ ਖਦੇੜੂਗੀ, ਸਾਰਿਆਂ ਨੂੰ ਚੱਕ ਕੇ ਲਿਜਾਊਗੀ। ਉਹ ਤਾਂ ਚਾਹੁੰਦੇ ਆ ਮੋਰਚੇ ਨੂੰ ਖੇਰੂ ਖੇਰੂ ਕਰਨਾ। ਤੇ ਅਸੀਂ ਜਿਹੜਾ ਬਚਨ ਹੋ ਗਿਆ ਨਾ, ਭਾਈ ਬਲਵਿੰਦਰ ਸਿੰਘ ਜਿਹੜੇ ਆ, ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਜਿਹੜੇ ਹਨਾ, ਉਹਨਾਂ ਦਾ ਮੋਰਚਾ ਜਿਨ੍ਹਾਂ ਦੇ ਇਹ ਲਾਇਆ, ਜਿਨ੍ਹਾਂ ਨੇ ਮੋਰਚਾ, ਜਿਹੜੇ ਉਹਨਾਂ ਦੇ ਸਲਾਹਕਾਰ ਵੀ ਨੇ ਤੇ ਉਹ ਸਾਰਾ ਪਹਿਰਾ ਵੀ ਸਾਂਭਦੇ ਆ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ, ਭਾਈ ਜਗਤਾਰ ਸਿੰਘ ਹਵਾਰੇ ਨੇ ਤੁਹਾਡੀ ਡਿਊਟੀ ਲਾਈ ਆ ਇੱਥੇ ਮੋਰਚੇ 'ਚ ਸੇਵਾ ਕਰਨ ਦੀ।
ਲੋਕ ਅਧਿਕਾਰ ਵਾਲੇ ਭਾਈ
ਤੇ ਅਸੀਂ ਬਹੁਤ ਇੱਕ ਤਰੀਕੇ ਦੇ ਨਾਲ ਇੱਕ ਪਰਿਵਾਰ ਵਾਂਗੂ ਇਸ ਮੋਰਚੇ ਨੂੰ 3-4 ਦਿਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਗੁਰਬਾਣੀ ਦੇ ਨਾਲ ਸਿੰਘਾਂ ਨੂੰ ਜੋੜ ਕੇ ਅਸੀਂ ਚਾਹੁੰਦੇ ਸੀ ਪਿੰਡੋਂ ਪਿੰਡ ਜਾ ਕੇ ਅਸੀਂ ਸਿੰਘਾਂ ਨੂੰ ਸੱਦੀਏ, ਭਾਈ ਮੋਰਚੇ ਤੇ ਕਾਹਤੇ ਨਹੀਂ ਆਉਂਦੇ। ਸਾਡਾ ਤਾਂ ਇਹ ਪ੍ਰੋਜੈਕਟ, ਇਹ ਅਸੀਂ ਕੰਮ ਕਰਨਾ ਚਾਹੁੰਦੇ ਸੀ, ਪਰ ਇਹ ਸਾਡੇ ਆਪਣੇ ਹੀ ਨਿਹੰਗ ਸਿੰਘ ਤੇ ਉਹ ਉਹਨਾਂ ਦੀਆਂ ਸ਼ਕਲਾਂ ਤੋਂ ਰੱਜ ਕੇ ਉਹਨੀ ਨਸ਼ਾ ਖਾਧਾ ਹੋਇਆ ਸੀ, ਰੱਜ ਕੇ ਨਸ਼ੇ ਦੇ ਨਾਲ ਉਹਨੀ ਸਾਡੇ ਤੇ ਅਟੈਕ ਕੀਤਾ।
ਹੁਣ ਅਸੀਂ ਇਸ ਸਿੱਟੇ ਤੇ ਪਹੁੰਚਦੇ ਹਾਂ ਵੀ ਜਾਂ ਤਾਂ ਅਸੀਂ ਇਸ ਮੋਰਚੇ ਨੂੰ ਛੱਡ ਕੇ ਜਾਵਾਂਗੇ, ਨਹੀਂ ਤਾਂ ਵੀਰਾਂ ਭੈਣਾਂ ਭਰਾਵਾਂ ਨੂੰ, ਸਿੰਘਾਂ ਨੂੰ ਬੇਨਤੀ ਆ, ਆ ਜਾਓ ਮੋਰਚੇ ਦੇ ਵਿੱਚ ਸਾਡਾ ਸਾਥ ਦਿਓ, ਨਹੀਂ ਸਾਨੂੰ ਮਜਬੂਰਨ, ਕਿਉਂਕਿ ਅਸੀਂ ਮੋਰਚੇ ਦੇ ਵਿੱਚ ਬੈਠੇ ਆਪਣੀ ਡਿਫੈਂਸ ਵੀ ਨਹੀਂ ਕਰ ਸਕਦੇ, ਅਸੀਂ ਕੋਈ ਵੈਪਨ ਨਹੀਂ ਯੂਜ਼ ਕਰ ਸਕਦੇ, ਇੱਥੇ ਕੋਈ ਤਲਵਾਰ, ਕੋਈ ਸ੍ਰੀ ਸਾਹਿਬ ਨਹੀਂ। ਜੇ ਲੜਾਈ ਦੇ ਵਿੱਚ ਕੀ ਹੋਊਗਾ, ਨਿਹੰਗ ਸਿੰਘ ਸਾਡੇ ਤੇ 10-15 ਚੜ੍ਹ ਕੇ ਆਉਣਗੇ, ਅਸੀਂ ਵੀ ਤਾਂ ਤੇਗਾਂ ਤਲਵਾਰਾਂ ਨਾਲ ਬੈਠੇ ਆ, ਅਸੀਂ ਵੀ ਉਹਨਾਂ ਨੂੰ ਵੱਢਾਂ ਟੁੱਕਾਂਗੇ ਨਾ ਫਿਰ। ਐਡੀ ਤਾਂ ਨਹੀਂ ਗੱਲ ਹੈ ਕੋਈ, ਐਡੇ ਕਾਇਰ ਤਾਂ ਨਹੀਂ ਹੈ ਆਪਾਂ ਕੋਈ, ਪਰ ਮੋਰਚੇ ਨੂੰ ਬਚਾਉਣ ਵਾਸਤੇ ਅਸੀਂ ਆਪਣੇ ਸਿੰਘਾਂ, ਸਾਡੇ ਬੱਚਿਆਂ ਨੇ, ਸਾਡਾ ਬਚਣ ਦਾ ਕੀ ਫਾਇਦਾ ਜੇ ਸਾਡੇ 17 ਸਾਲ ਦੇ ਭੁਝੰਗੀ ਦੇ ਸੱਟ ਲੱਗ ਗਏ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਵੀ ਆਇਆ, ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹੀ ਆ, ਭਾਈ ਇਹ ਮਾਹੌਲ, ਇਸ ਚੀਜ਼ ਨੂੰ, ਇਸ ਚੀਜ਼ ਤੇ ਨੱਥ ਪਾਈ ਜਾਵੇ। ਇਹ ਜਿਹੜੀ
ਅੱਛਾ, ਇਹ ਇਸ ਦੇ ਵਿੱਚ ਜਿਵੇਂ ਉਹ ਆਏ ਨੇ, ਜਿਵੇਂ ਦੱਸਿਆ ਜਾ ਰਿਹਾ ਕਿ 9 ਬੰਦੇ ਸੀਗੇ ਮੋਟਰਸਾਈਕਲ ਦੇ ਉੱਤੇ ਆਏ, ਨਿਹੰਗ ਸਿੰਘ ਬਾਣਾ ਸੀਗਾ, ਤੁਹਾਡੀ ਕੋਈ ਉਹਨਾਂ ਨਾਲ ਪਰਸਨਲ ਰੰਜਿਸ਼ ਹੈ ਤਾਂ ਕਰਕੇ ਟਾਰਗੇਟ ਕੀਤਾ, ਜਾਂ ਕੋਈ ਤੁਹਾਡੀ ਕੋਈ ਜਿਵੇਂ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾਉਂਦੇ ਹੋ ਜਾਂ ਕਈ ਵਾਰ ਤੁਸੀਂ ਬਹੁਤ ਸਾਰੇ ਚੈਨਲਾਂ ਨੂੰ ਪੋਡਕਾਸਟ ਦਿੱਤਾ, ਕੋਈ ਉਹ ਵੀਡੀਓ ਦੇ ਵਿੱਚੋਂ ਸੁਣ ਕੇ ਕੋਈ ਇਹੋ ਜਿਹੀ ਕਲਿੱਪ ਤਾਂ ਕਰਕੇ ਤੁਹਾਡੇ ਉੱਤੇ ਹਮਲਾ ਹੋਇਆ, ਜਾਂ ਫਿਰ ਇਸ ਦੇ ਵਿੱਚ ਕੀ ਹੋਰ ਮਨਸ਼ਾ ਹੋ ਸਕਦੀ ਹੈ?
ਜਦੋਂ ਸਾਡੇ ਬਾਬੇ ਬਹਾਦਰ ਸਿੰਘ ਦਾ ਕਤਲ ਹੋਇਆ, ਜਿਨ੍ਹਾਂ 17 ਬੰਦਿਆਂ ਨੇ ਕੋਝੀਆਂ ਚਾਲਾਂ ਚੱਲੀਆਂ, ਸਾਡੇ ਬਾਬੇ ਨੂੰ ਮਾਰਿਆ ਨਾ, ਅਸੀਂ ਉਹਨਾਂ ਦੇ ਨਾਮ ਵੀ ਇੰਟਰਨੈਟ ਤੇ ਲਏ। ਉਹਨਾਂ ਨੂੰ ਚਲੋ ਜੋ ਵੀ ਸਾਡਾ ਤਰੀਕਾ ਸੀ, ਅਸੀਂ ਉਹਨਾਂ ਨੂੰ ਗਾਲਾਂ ਕੱਢੀਆਂ, ਸੰਗਤ ਦੇ ਵਿੱਚ ਨਸ਼ਰ ਕੀਤਾ ਕਿ ਸੰਗਤ ਜੀ ਆਹ ਆਹ ਲੋਕ ਨੇ, ਮਿੱਠੂ ਚਾਣਕੀਆ ਹੈ ਨਾ, ਹੋਰ ਮੁਖਤਿਆਰੇ ਆਮ ਬੁੱਢਾ ਦਲ ਜਿੰਨੇ ਵੀ ਇਹ ਸਾਰੇ ਨੇ, ਸੰਗਰੂਰ ਵਾਲਾ ਜਿਹੜਾ ਸੰਗਰੂਰ ਵਾਲਾ ਮਿੱਠੂ, ਜੱਸਾ, ਲਾਲੀ, ਇਹ ਸਾਰਿਆਂ ਨੇ ਸਾਡੇ ਬਾਬਿਆਂ ਨੂੰ ਮਾਰਿਆ, ਬਾਬੇ ਬਹਾਦਰ ਸਿੰਘ ਨੂੰ। ਉਦੋਂ ਬਾਅਦ ਬਾਬੇ ਗੁਰਦਿਆਲ ਸਿੰਘ, ਜਿਹੜਾ ਗੁਰਦਿਆਲ ਸਿੰਘ ਮਹਾਂਕਾਲ ਕਾਨੇ ਕੇ ਪਿੰਡ ਵਿਖੇ ਇੱਕ ਕਤਲ ਹੁੰਦਾ ਆ, ਉਹ ਰਕਬੇ ਦੇ ਦਲ ਦੇ 4 ਬੰਦੇ ਜਾ ਕੇ, ਮੁੰਡੇ ਰਕਬੇ ਪਿੰਡ ਦੇ ਜਿਹੜੇ ਜਾ ਕੇ ਬਾਬੇ ਜੋਗਿੰਦਰ ਸਿੰਘ ਦੇ ਕੋਲ ਵੀ ਸੇਵਾ ਕਰਦੇ ਆ, ਠੀਕ ਆ, ਜਾ ਕੇ ਰਕਬੇ ਵੀ ਸੇਵਾ ਕਰਦੇ ਆ, ਤਾਂ ਉਹ ਬੰਦੇ ਜਾ ਕੇ ਗੁਰਦਿਆਲ ਸਿੰਘ ਦਾ ਕਤਲ ਕਰਦੇ ਆ। ਅਸੀਂ ਇਸ ਚੀਜ਼ ਨੂੰ ਇੱਕ ਆਪਣੇ ਸਿੰਘਾਂ ਦੇ ਨਾਲ ਇੱਕ ਵੀਡੀਓ ਦੇ ਵਿੱਚ ਸਾਂਝਾ ਕੀਤਾ, ਜਿਹਦੇ ਵਿੱਚ ਅਸੀਂ ਇਹ ਗੱਲ ਕਹੀ ਆ ਰਕਬੇ ਤੋਂ ਜਾ ਕੇ 4 ਬੰਦਿਆਂ ਨੇ ਗੁਰਦਿਆਲ ਸਿੰਘ ਦਾ ਕਤਲ ਕੀਤਾ। ਉਹ ਹੈਗੀ ਅੱਜ ਤੋਂ ਗੱਲ 3 ਸਾਲ ਪਹਿਲਾਂ ਦੀ। ਅਸੀਂ ਹੁਣ ਜਾ ਕੇ ਜਨਵਰੀ ਦੇ ਵਿੱਚ ਬਾਬੇ ਜੋਗਿੰਦਰ ਸਿੰਘ ਨੂੰ ਮਿਲ ਕੇ ਆਏ ਆ, ਠੀਕ ਆ। ਫਿਰ ਅਸੀਂ ਥਾਂ ਥਾਂ ਤੇ ਜੋੜ ਮੇਲਿਆਂ ਦੇ ਵਿੱਚ ਜਾਂਦੇ ਰਹਿੰਦੇ ਆ। ਅਸੀਂ ਹੁਣ ਅਨੰਦਪੁਰ ਸਾਹਿਬ ਨਹੀਂ ਗਏ, ਫਤਿਹਗੜ੍ਹ ਸਾਹਿਬ ਦੀ ਸਭਾ ਤੇ ਜਾ ਕੇ ਆਏ ਆ 2 ਦਿਨ, ਠੀਕ ਆ, ਮੁਕਤਸਰ ਸਾਹਿਬ ਜਾ ਕੇ ਆਏ ਆ। ਹੋਰ ਸੰਗਤ ਦੇ ਵਿੱਚ ਸ਼ਰੇਆਮ ਵਿਚਰਦੇ ਆ ਅਸੀਂ। ਜੇ ਇਨੀ ਸਾਡੇ ਤਾਂ ਜਿੱਦਾਂ ਉਹ ਕਹਿੰਦੇ ਆ ਕਿ ਤੂੰ ਆਹ ਗੱਲ ਕਹੀ ਰਕਬੇ ਵਾਲਿਆਂ ਚੋਂ ਜਾ ਕੇ 4 ਬੰਦਿਆਂ ਨੇ, ਰਕਬੇ ਵਾਲਿਆਂ ਤੇ ਚਾਰ ਬੰਦਿਆਂ ਨੇ ਗੁਰਦਿਆਲ ਦਾ ਕਤਲ ਕਰਤਾ, ਤੇ ਕਰਿਆ ਵੀ ਆ ਉਹਨਾਂ ਨੇ, ਰਕਬੇ ਦੇ ਹੀ ਨੇ ਉਹ, ਤੇ ਰਕਬੇ ਜਾ ਕੇ ਬਾਬੇ ਜੋਗਿੰਦਰ ਸਿੰਘ ਦੇ ਦਲ ਦੇ ਵਿੱਚ ਸੇਵਾ ਵੀ ਕਰਦੇ ਸੀ ਉਹ। ਇਹ ਸੱਚ ਨੂੰ ਕਹਿ ਦੇਣਾ ਤਾਂ ਕੋਈ ਮਾੜੀ ਗੱਲ ਨਹੀਂ ਨਾ ਹੈ, ਝੂਠ ਤਾਂ ਨਹੀਂ ਬੋਲਿਆ ਆਪਾਂ, ਸੱਚ ਨੂੰ ਸੱਚ ਕਹਿ ਦਿੱਤਾ। ਜੇ ਇਹ 3 ਸਾਲ ਪਹਿਲਾਂ ਦੀ ਗੱਲ ਲੈ ਕੇ ਸਾਡੇ ਤੇ ਅੱਜ ਸਾਡੇ ਤੇ ਚੜ੍ਹਾਈ ਕਰਦੇ ਆ, ਸਾਨੂੰ ਕਾਤਲਾਨਾ ਸਾਡੇ ਤੇ ਹਮਲਾ ਕਰਦੇ ਆ, ਤਾਂ ਇਨੀ ਉਦੋਂ ਕਾਹਤੇ ਨਹੀਂ ਸਾਡੇ ਤੇ ਹਮਲਾ ਕੀਤਾ ਜਿਹੜੇ ਅਸੀਂ ਇਕੱਲੇ ਸੰਗਤ ਦੇ ਵਿੱਚ ਵਿਚਰਦੇ ਆ? 3 ਸਾਲ ਦਾ ਹੁਣ ਚੇਤਾ ਆਇਆ ਇਹਨਾਂ ਨੂੰ।
ਹੁਣ ਕੀ ਕਾਰਨ ਕੀ ਲੱਗਦਾ ਕਿ ਇੱਥੇ ਆ ਕੇ ਤੁਹਾਡੇ ਤੇ ਅਟੈਕ ਕੀਤਾ, ਇਸ ਦੇ ਪਿੱਛੇ ਹੋਰ ਮਨਸ਼ਾ ਹੋ ਸਕਦੀ ਹੈ?
ਹੁਣ ਮੋਰਚੇ ਨੂੰ ਖਰਾਬ ਕਰਨ ਵਾਸਤੇ ਸਤਨਾਮ ਸਿੰਘ ਦਾ ਇੱਥੋਂ ਪਹਿਰਾ ਚੱਕਿਆ ਜਾਵੇ। ਜਿਹੜਾ ਮੋਰਚਾ ਹੁਣ ਹੋ ਰਿਹਾ ਇੱਥੇ, ਹੁਣ ਮੋਰਚੇ ਨੂੰ ਭਾਈ ਜਗਤਾਰ ਸਿੰਘ ਹਵਾਰੇ ਨੇ ਇਹ ਗੱਲ ਕਹੀ ਆ, ਮੋਰਚੇ ਨੂੰ ਰਿਵਾਈਵ ਕਰੋ ਜਿਵੇਂ ਕਿਵੇਂ ਵੀ, ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਮਤਲਬ ਵੀ ਨਿਹੰਗ ਸਿੰਘਾਂ ਦਾ ਹੀ ਹੋਣਾ ਚਾਹੀਦਾ, ਗੁਰਮਤ ਦਾ ਹੀ ਹੋਣਾ ਚਾਹੀਦਾ ਵੀ ਨਿਹੰਗ ਸਿੰਘ ਬਾਣੇ ਵਾਲੀਆਂ ਫੌਜਾਂ ਤਿਆਰ ਬਰ ਤਿਆਰ ਹੋਣ, ਗੁਰਮਤ ਦਾ ਪ੍ਰਚਾਰ ਕਰਨ। ਜਿਵੇਂ ਅਸੀਂ ਭਾਈ ਸਾਹਿਬ ਨੇ ਵੀ, ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਵੀ ਉਹੀ ਗੱਲ ਕਹੀ ਜਿਹੜੀ ਅਸੀਂ ਚਾਹੁੰਦੇ ਸੀ, ਸਾਡੇ ਦਿਲ ਦੀ ਸੀ ਕਿ ਨੌਜਵਾਨਾਂ ਨੂੰ ਪਹਿਲਾਂ ਪੰਜਾਬ ਨੂੰ ਬਚਾਇਆ ਜਾਵੇ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾਵੇ, ਆਪਾਂ ਬਾਅਦ ਚੋਂ ਨਹੀਂ ਕੋਈ ਰਾਜ ਪ੍ਰਾਪਤ ਕਰ ਲਵਾਂਗੇ। ਭਾਈ ਜਗਤਾਰ ਸਿੰਘ ਹਵਾਰੇ ਨੇ ਇਹ ਗੱਲ ਕਹੀ ਆ, ਖਾਲਿਸਤਾਨ ਭਈਆਂ ਦੇ ਲਈ ਬਣਾਉਣਾ, ਸਾਰਾ ਤਾਂ ਬਿਹਾਰ ਆ ਗਿਆ ਇੱਥੇ। ਖਾਲਿਸਤਾਨ ਦੀ ਗੱਲ ਫੇਰ ਕਰ ਲਿਓ, ਛੱਡੋ ਖਾਲਿਸਤਾਨ ਦੀ ਗੱਲ, ਪਹਿਲਾਂ ਪੰਜਾਬ ਨੂੰ ਬਚਾ ਲਓ ਨਸ਼ਿਆਂ ਤੋਂ, ਨੌਜਵਾਨਾਂ ਨੂੰ ਬਚਾ ਲਓ, ਕਿੰਨਾ ਘਾਣ ਹੋ ਰਿਹਾ ਠੀਕ ਆ। ਇਹ ਗੱਲਾਂ ਨੂੰ ਲੈ ਕੇ ਜਿਹੜਾ ਇਹ ਗੱਲਾਂ ਅਸੀਂ ਇੱਥੇ ਮੋਰਚੇ ਤੇ ਕਰਨੀਆਂ ਹੁਣ ਕੱਲ੍ਹ ਤੋਂ ਪਰਸੋਂ ਤੋਂ ਸ਼ੁਰੂ ਕੀਤੀਆਂ, ਇਸ ਮੋਰਚੇ ਨੂੰ ਖਰਾਬ ਕਰਨ ਵਾਸਤੇ ਇਹਨੂੰ ਅਸੀਂ ਪਹਾੜੇ ਦੇ ਟੱਟੂ ਕਹਾਂਗੇ, 5-500 ਰੁਪਏ ਵਾਲੇ, 7-700 ਰੁਪਏ ਵਾਲੇ, ਜਿਹਨੀ ਆ ਕੇ ਆਹ ਕਾਤਲਾਨਾ ਹਮਲਾ ਕੀਤਾ।
ਇਹ ਕਿਸੇ ਦਲ ਦੇ ਨਹੀਂ ਹੈਗੇ, ਜਿਵੇਂ ਉਹਨਾਂ ਦੇ ਬਾਣੇ ਪਾਏ, ਅਸੀਂ ਦਮਾਲੇ ਸਜਾਏ ਹੋਏ ਸੀਗੇ, ਦੇਖਣ ਪੱਖੋਂ ਤਾਂ ਸਿੰਘ ਲੱਗ ਰਹੇ ਸੀਗੇ, ਉਹਨਾਂ ਦੇ ਵਿੱਚੋਂ ਫਿਰ ਉਹ ਕੋਈ ਸਾਰੇ ਪਹਾੜੇ ਦੇ ਟੱਟੂ ਸੀਗੇ, ਫਿਰ ਸਿੰਘ ਨਹੀਂ ਸੀਗਾ ਕੋਈ?
ਸਿੰਘ ਜੇ ਸਿੰਘ ਉਹਨੂੰ ਕਿਹਾ ਜਾਂਦਾ ਹੁੰਦਾ ਆ, ਠੀਕ ਹੈ ਜੀ, ਸਿੰਘ ਨਾਮ ਸ਼ੇਰ ਦਾ, ਸਿੰਘ ਰੁਚੈ ਸਤ ਭੋਜਨ ਮਾਸ, ਸਿੰਘ ਉਹਨੂੰ ਕਿਹਾ ਜਾਂਦਾ ਜਿਹੜਾ ਗੁਰੂ ਦੀ ਮੱਤ ਨੂੰ ਧਾਰਨ ਕਰੂਗਾ। ਪਹਿਲਾਂ ਤਾਂ ਸਿੱਖ ਉਹ ਹੋਊਗਾ ਜਿਹੜਾ ਗੁਰੂ ਦੀ ਸਿੱਖਿਆ ਲਊਗਾ। ਜਿਹੜਾ ਬਾਣੇ ਦੇ ਉੱਤੇ ਬਾਣਾ ਹਮਲਾ ਕਰਦਾ ਉਹ ਸਿੰਘ ਥੋੜ੍ਹਾ ਹੋ ਸਕਦਾ। ਜਿਹੜਾ ਗੁਰੂ ਦੇ ਬਾਣੇ ਦੇ ਉੱਤੇ ਬਾਣਾ ਹਮਲਾ ਕਰ ਰਿਹਾ ਉਹ ਤਾਂ ਕਾਤਲ ਹੋ ਸਕਦਾ, ਧਾੜਵੀ ਹੋ ਸਕਦਾ, ਧੜੇਬੰਦ ਹੋ ਸਕਦਾ। ਜਿਹੜਾ ਜੱਗਾ ਤੁਹਾਨੂੰ ਕਿਹਾ ਨਾ, ਅਸੀਂ ਉਹਦੇ ਵਿੱਚੋਂ ਇੱਕ ਬੰਦੇ ਨੂੰ ਪਹਿਚਾਣ ਲਿਆ, ਉਹਦਾ ਨਾਮ ਜੱਗਾ ਆ। ਅਸੀਂ ਛੋਟੇ ਹੁੰਦਿਆਂ ਦਲ ਦੇ ਵਿੱਚ ਜਿੱਲੇ ਉਹ ਛੋਟਾ ਜਿਹਾ ਆਇਆ ਸੀ ਨਾ ਸਾਡੇ ਕੋਲ, ਅਸੀਂ ਉਹਨੂੰ ਨੰਗਾ ਨਲਾਉਂਦੇ ਰਹੇ ਆ, ਉਹਦਾ ਕਛਹਿਰਾ ਧੋ ਕੇ ਸੁੱਕਣਾ ਪਾਉਂਦੇ ਰਹੇ ਆ, ਉਦੋਂ ਦਮਾਲਾ ਝੁਲਾਉਣਾ ਸਿਖਾਇਆ ਸੀ ਜੱਗੇ ਨੂੰ, ਛੋਟੇ ਹੁੰਦੇ ਨੂੰ ਪਾਲਿਆ। ਜਿਹੜਾ ਉਹ ਕਿਸੇ ਦੇ ਕਹਿਣ ਤੇ ਸਾਡੇ ਉੱਤੇ ਚੜ੍ਹ ਕੇ ਆਇਆ ਹੋਊਗਾ, ਉਹਦੀ ਸਾਡੇ ਨਾਲ ਕੀ ਦੁਸ਼ਮਣੀ ਹੋਊਗੀ? ਪਰ ਉਹ ਧੜੇਬੰਦ ਲੋਕ ਨੇ 8, 10, 12 ਜਿਹੜੇ ਇਹ ਨਿਹੰਗ ਸਿੰਘਾਂ ਦੇ ਵੀ, ਅਸੀਂ ਪਿੱਛੇ ਜੇ ਪੌਡਕਾਸਟ ਮੱਕੜ ਸਾਹਿਬ ਨੂੰ ਵੀ ਪੌਡਕਾਸਟ ਦੇ ਕੇ ਆਏ ਆ ਨਾ ਵੀ 95% ਜਿਹੜੇ ਆ ਚੋਰ ਲਟੇਰੇ ਆ ਬਾਣਿਆਂ ਦੇ ਵਿੱਚ, ਡਕੈਤ ਆ, ਜਿਹੜੇ ਦੁਕਾਨਾਂ ਵੀ ਲੁੱਟਦੇ ਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਵੀ ਲੁੱਟਦੇ ਆ। ਇੱਥੇ ਮੋਰਚੇ ਦੇ ਵਿੱਚ ਨਿਹੰਗ ਸਿੰਘਾਂ ਨੇ ਕੁੜੀ ਦੀ ਬਾਂਹ ਫੜੀ ਕਿ ਨਹੀਂ ਫੜੀ? ਐਦਾਂ ਦੀਆਂ ਗੱਲਾਂ ਬੋਲਦੇ ਆ ਤਾਂ ਸਾਡੇ ਦੁਸ਼ਮਣ ਆ ਇਹ, ਤਾਂ ਸਾਨੂੰ ਮਾਰਨਾ ਚਾਹੁੰਦੇ ਆ। ਬਾਬਾ ਸਾਨੂੰ ਮਾਰ ਜਾਣ ਕੋਈ ਚੱਕਰ ਨਹੀਂ, ਪਰ ਸਾਡੇ ਭਚੰਗੀ ਦੇ ਜਿਹੜੀ ਸੱਟ ਲੱਗ ਗਏ 17 ਸਾਲ ਦੇ ਦੀ, ਕਸ਼ਮੀਰ ਤੋਂ ਆਇਆ ਹੋਇਆ, ਉਹਦੀ ਮਾਤਾ, ਉਹਦਾ ਵੱਡਾ ਭਰਾ ਗੁਰਮੀਤ ਸਿੰਘ ਆ, ਛੋਟਾ ਉਹ ਆ ਜਸਪ੍ਰੀਤ ਸਿੰਘ। ਉਹਦੀ ਮਾਤਾ ਰੋਜ਼ ਫੋਨ ਕਰਦੀ ਆ, ਸਾਡੀ ਵੀ ਮਾਂ ਆ, ਪਰ ਉਹ ਕਹਿੰਦਾ ਬਾਬਾ ਮੈਂ ਤੈਨੂੰ ਛੱਡ ਕੇ ਨਹੀਂ ਜਾਣਾ। ਮਾਂ ਕਹਿੰਦੀ ਆ ਦੋ ਹੀ ਪੁੱਤ ਆ, ਦੋ ਹੀ ਤੈਨੂੰ ਦੇ ਦਿੱਤੇ ਆ, ਦੋ ਹੀ ਤੂੰ ਰੱਖ ਲਏ ਆ, ਇੱਕ ਤਾਂ ਮੈਨੂੰ ਦੇ ਦੇ। ਉਹਨੂੰ ਬਥੇਰਾ ਕਿਹਾ ਪੁੱਤ ਤੂੰ ਚਲਿਆ ਜਾ, ਪੜ੍ਹ ਲਾ ਲਿਖ ਲਾ। ਗੁਰਮੀਤ ਸਿੰਘ ਬਾਕਸਰ ਆ ਤੇ ਪੜ੍ਹਿਆ ਹੋਇਆ, ਡਿਗਰੀ ਆ ਉਹਦੇ ਕੋਲ, ਕਿੰਨੀਆਂ ਕੀਮਤੀ ਜਾਨਾਂ ਆ ਇਹ। ਮੈਂ ਅਨਪੜ੍ਹ ਜਿਹਾ ਆ, ਪਰ ਉਹਨੇ ਮੇਰੇ ਕਰਕੇ ਸਾਰਾ ਕੁਝ ਛੱਡਿਆ ਹੋਇਆ, ਤੇ ਉਹਨਾਂ ਦਾ ਨੁਕਸਾਨ ਨਹੀਂ ਆਪਾਂ ਬਰਦਾਸ਼ਤ ਕਰ ਸਕਦੇ।
ਜਿਵੇਂ ਸਾਰੀਆਂ ਚੀਜ਼ਾਂ ਹੋ ਰਹੀਆਂ ਸੀਗੀਆਂ, ਵਰਤਾਰਾ ਵਰਤ ਰਿਹਾ ਸੀਗਾ, ਜਦੋਂ ਅਸੀਂ ਵੀ ਛਡਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਮਸਲਾ ਕੀ ਹੈ, ਇਸ ਨੂੰ ਨਾ ਵਧਾਇਆ ਜਾਵੇ, ਉਹ ਵੀ ਸਾਡੇ ਭਰਾ ਨੇ, ਤੁਸੀਂ ਵੀ ਸਾਡੇ ਭਰਾ ਹੋ। ਇੱਕ ਵਿੱਚੋਂ ਜਿਵੇਂ ਤੁਸੀਂ ਇੱਕ ਆਪਣੇ ਸਿੰਘ ਦਾ ਨਾਮ ਲੈ ਰਹੇ ਹੋ, ਉਹਨਾਂ ਨੂੰ ਉਹ ਕੋਲ ਜਾ ਕੇ ਉਹ ਕਹਿੰਦੇ ਕਿ ਵੀ ਤੂੰ ਮੇਰੇ ਗੁਲਾਮੇ ਨੂੰ ਹੱਥ ਕਿਵੇਂ ਪਾਇਆ, ਤੂੰ ਮੈਨੂੰ ਮਾੜਾ ਕਿਵੇਂ ਬੋਲਿਆ। ਇੱਕ ਉਹਨਾਂ ਦੇ ਵਿੱਚੋਂ ਜਿਹੜੇ ਆਏ ਸੀਗੇ 8-9 ਜਣੇ, ਉਹਨਾਂ ਦੇ ਵਿੱਚੋਂ ਉਹ ਕਹਿ ਰਿਹਾ ਸੀਗਾ।
ਜਦੋਂ ਪਹਿਲਾਂ ਤਿੰਨ ਜਾਣੇ ਆਏ ਆ ਨਾ, ਉਹ ਸਾਡੇ ਸਿੰਘਾਂ ਨੂੰ ਧੱਕੇ ਮਾਰਨ ਲੱਗੇ। ਇੱਥੇ ਕੱਲੇ ਕੱਲੇ ਨੂੰ ਪਤਾ, ਗਿੱਲ ਮਾਣੂਕੇ ਵਾਲਾ ਭਰਾ ਆਪਣਾ, ਉਹਨੂੰ ਪਤਾ ਆ। ਉਹ ਸਾਨੂੰ ਗਾਲਾਂ ਕੱਢ ਰਹੇ ਆ ਸਾਡੇ ਸਾਹਮਣੇ, ਤੇਰੀ ਮਾਂ ਦੀ, ਤੇਰੀ ਭੈਣ ਦੀ, ਗੰਦੀਆਂ ਗਾਲਾਂ ਕੱਢ ਰਹੇ ਆ। ਅਸੀਂ ਉਹਨਾਂ ਦਾ ਜਵਾਬ ਨਹੀਂ ਦੇ ਰਹੇ, ਅਸੀਂ ਆਪਣੇ ਸਿੰਘਾਂ ਨੂੰ ਉਲਟਾ ਕਹਿ ਰਹੇ ਆ, ਇਹ ਮੋਰਚੇ ਨੂੰ ਖਰਾਬ ਕਰਨ ਆਏ ਆ, ਇਹਨਾਂ ਦਾ ਜਵਾਬ ਨਾ ਦਿਓ। ਉਹ ਸਾਡੇ ਤੇ ਇਲਜ਼ਾਮ ਲਾ ਰਹੇ ਆ ਕਿ ਬਹਾਦਰ ਸਿੰਘ ਨੂੰ ਤੁਸੀਂ ਮਾਰਿਆ। ਜਿਹੜੀਆਂ ਗੰਦੀਆਂ ਗੱਲਾਂ ਉਹਨੇ ਕੀਤੀਆਂ, ਉਹ ਚਲੋ ਹੁਣ ਰਹਿਣ ਦਈਏ ਆਪਾਂ, ਪਰ ਉਹਨੇ ਸਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਬਹਾਦਰ ਸਿੰਘ ਨੂੰ ਮਾਰਿਆ। ਫਿਰ ਉਹ ਸਾਡੇ ਪਿਓ ਨੂੰ ਸਾਡੇ ਤੇ ਮਾਰਨ ਦਾ ਇਲਜ਼ਾਮ ਲਾ ਰਹੇ ਆ। ਇਦਾਂ ਹੀ ਨਹੀਂ ਕੀਤਾ ਸੀਗਾ ਆ ਸਾਰੇ ਬੁੱਢੇ ਦਲ ਵਾਲਿਆਂ ਨੇ, ਇਹਨੀ ਸਾਡੇ ਪਿਓ ਨੂੰ ਮਾਰ ਕੇ, ਬਾਬੇ ਬਹਾਦਰ ਸਿੰਘ ਨੂੰ ਮਾਰ ਕੇ ਸਾਨੂੰ 21 ਦਿਨ ਸੀਏ ਸਟਾਫ ਚਕਾ ਰੱਖਿਆ ਹੰਡਿਆਏ। 21 ਦਿਨ ਸੀਏ ਸਟਾਫ 'ਚ ਰਹੇ ਅਸੀਂ। ਜੇ ਅਸੀਂ ਮਾਰਿਆ ਹੁੰਦਾ ਆਪਣੇ ਪਿਓ ਨੂੰ, ਸਾਡੇ ਚੋਂ ਨਾ ਕੱਢਦਾ ਸੀਏ ਸਟਾਫ ਸਾਨੂੰ। ਇੱਕ ਸਾਡੇ ਹੀ ਪਿਓ ਨੂੰ ਮਾਰ ਕੇ, ਸਾਡੇ ਹੀ ਸਿਰ ਤੋਂ ਸਾਡਾ ਸਾਰਾ ਰਾਜ ਸਾਜ ਘੋੜੇ ਖੋਹ ਕੇ ਸਾਨੂੰ ਹੀ ਸੀਏ ਸਟਾਫਾਂ 'ਚ ਚੁਕਾਤਾ, 16 16 17 17 ਸਾਲ ਦੇ ਨਿਆਣਿਆਂ ਨੂੰ। ਠੀਕ ਹੈ ਜੀ। ਜੇ ਉਹ ਉਸ ਵੇਲੇ ਉਹਨਾਂ ਨੇ ਕਰਿਆ, ਇਹ ਸਾਨੂੰ ਟ੍ਰਿਗਰਡ ਕਰ ਰਹੇ ਸੀ ਕਿ ਤੂੰ ਬਹਾਦਰ ਸਿੰਘ ਨੂੰ ਮਾਰਿਆ, ਅਸੀਂ ਉਹਨਾਂ ਨਾਲ ਲੜਾਈ ਝਗੜਾ ਕਰੀਏ, ਉਹਨਾਂ ਦੇ ਫੱਟ ਲੱਗਣ, ਫੱਟ ਲੱਗੇ ਤਾਂ ਉਹ ਜਾ ਕੇ ਦੋ ਅੱਖਰ ਲਿਖ ਕੇ ਸਾਡੇ ਤੇ ਪਰਚੇ ਕਰਾਉਣ, ਮੋਰਚਾ ਖਰਾਬ ਹੋਵੇ।
ਬਾਬਾ ਜੀ, ਇਹ ਕਿਸੇ ਦਲ ਨਾਲ ਜੁੜੇ ਹੋਏ ਨੇ ਜਿਹੜੇ ਆਏ ਸੀਗੇ, ਜਾਂ ਜਿਵੇਂ ਤੁਸੀਂ ਬਾਬਾ ਜੋਗਿੰਦਰ ਸਿੰਘ ਹੋਰਾਂ ਦਾ ਜ਼ਿਕਰ ਕਰ ਰਹੇ ਹੋ, ਉਹਨਾਂ ਨਾਲ ਜੁੜੇ ਹੋਏ ਨੇ ਜਾਂ ਫਿਰ ਕੀ ਨੇ?
ਜੁੜੇ। ਇਹ ਬਾਬੇ ਜੋਗਿੰਦਰ ਸਿੰਘ ਦੇ ਦਲ ਦੇ ਹੀ ਆ। ਹੁਣ ਬਾਬੇ ਜੋਗਿੰਦਰ ਸਿੰਘ ਉਹਨਾਂ ਦਾ ਜਿਹੜਾ ਚੱਕਰਵਰਤੀ ਦਲ ਆ ਨਾ, ਉਹ ਚੰਡੀਗੜ੍ਹ ਉਤਰਿਆ ਹੋਇਆ ਆ। ਤੇ ਮਹਾਰਾਜ ਤੋਂ ਡਰ ਕੇ ਕਹਿੰਦੇ ਆ, ਸੁਲੱਖਣ ਸਿੰਘ ਦੇ ਪਿਤਾ ਜੀ ਆ, ਮਹਾਂਕਾਲ ਆ, ਬਾਬੇ ਜੋਗਿੰਦਰ ਸਿੰਘ ਦੇ ਸਿੰਘ ਆ। ਅਸੀਂ ਉਹਨਾਂ ਦੇ ਨਾਲ 15 ਤੋਂ 20 ਸਿੰਘ ਤੁਰੇ ਹੋਏ ਸੀ ਹੁਣੇ, ਜਿੱਥੇ ਬਾਬੇ ਜੋਗਿੰਦਰ ਸਿੰਘ ਦੀ ਫੌਜ ਨੇ ਪੜਾਅ ਲਾਇਆ ਉੱਥੇ ਜਾਣ ਵਾਸਤੇ ਕਿ ਜਾ ਕੇ ਬਾਬੇ ਜੱਸਾ ਸਿੰਘ ਘੋੜਿਆਂ ਵਾਲੇ ਨੂੰ ਮਿਲੀਏ। ਤੇ ਸਾਡੇ ਸਿੰਘ ਕੁਛ ਵਿੱਚ ਨਾ ਸਾਨੂੰ ਮਜ਼ਾਕ ਕਰਨ ਦੋ ਤਿੰਨਾਂ ਦਿਨਾਂ ਤੋਂ। ਹੁਣ ਦੁਪਹਿਰੇ ਵੀ ਜਿੱਲੇ ਆਪਾਂ ਉਧਰ ਨੂੰ ਤੁਰੇ ਹੋਏ ਸੀ, ਕਹਿੰਦੇ ਬਾਬੇ ਜੋਗਿੰਦਰ ਸਿੰਘ ਦੇ ਕੋਲੋਂ ਫਰਲਾ ਲੈ ਕੇ ਦੇਣਾ ਬਾਬਾ ਤੈਨੂੰ, ਬੁੱਢਾ ਦਲ ਆ, ਫੇਰ ਵੀ ਆਪਾਂ ਬੁੱਢੇ ਦਲ ਦੇ ਸਿੰਘ ਆ ਹਨਾ, ਵੀ ਆਪਾਂ ਬੁੱਢੇ ਦਲ ਤੋਂ ਹੀ ਫਰਲਾ ਲੈਣਾ, ਫਰਲਾ ਜਿਹੜਾ ਇੱਥੋਂ ਕੱਢਦੇ ਆ। ਤੇ ਅਸੀਂ ਇਹ ਤੁਰੇ ਹੋਏ ਕਿ ਵੀ ਚਲੋ ਦਰਸ਼ਨ ਮੇਲੇ ਕਰਕੇ ਆਉਣੇ, ਸਿੰਘ ਸਾਨੂੰ ਕਹਿੰਦੇ ਆ ਕਿ ਬਾਬਾ ਤੈਨੂੰ ਉੱਥੋਂ ਫਰਲਾ ਲੈ ਕੇ ਦੇਣਾ। ਅਸੀਂ ਤਾਂ ਕਹਿ ਦੇਣਾ ਆ ਕਿ ਸਾਡੇ ਬਾਬੇ ਨੂੰ ਫਰਲਾ ਦਿਓ ਹਨਾ, ਵੀ ਅਸੀਂ ਬੁੱਢੇ ਦਲ ਦੇ ਆ, ਸਾਨੂੰ ਫਰਲਾ ਦਿਓ। ਐਨੇ ਚਿਰ ਨੂੰ ਆ ਕੇ ਉਹ ਸਾਨੂੰ ਗਾਲਾਂ ਕੱਢਣ ਲੱਗ ਪੈਂਦੇ ਆ, ਸਾਡੇ ਨਾਲ ਲੜਾਈ ਕਰਨ ਲੱਗ ਪੈਂਦੇ ਆ, ਜਿਹੜੀ ਅਸੀਂ ਟਾਲਦੇ ਆ ਵੀ ਮੋਰਚਾ ਨਾ ਖਰਾਬ ਹੋਵੇ, ਜਿਹੜੀ ਅਸੀਂ ਟਾਲਣ ਦੀ ਕੋਸ਼ਿਸ਼ ਕੀਤੀ। ਨਹੀਂ ਤਾਂ ਜੇ ਅਸੀਂ ਚਾਹੁੰਦੇ, ਉਹ ਸਾਡੇ ਸਿੰਘਾਂ ਨੂੰ ਧੱਕੇ ਮਾਰ ਰਿਹਾ, ਅਸੀਂ ਉਹਨੂੰ ਐ ਧੱਕਾ ਮਾੜਾ ਜਿਹਾ ਐ ਉਹਨੂੰ ਕਰਕੇ ਗਿਆ ਵੀ ਰਹਿਣ ਦੇ ਫੌਜ, ਸਾਨੂੰ ਪਤਾ ਲੱਗ ਗਿਆ, ਸਾਨੂੰ ਪਤਾ ਲੱਗ ਗਿਆ ਤੂੰ ਮੋਰਚਾ ਹੀ ਖਰਾਬ ਕਰਨ ਆਇਆ, ਰਹਿਣ ਦੇ, ਸਾਨੂੰ ਪਤਾ ਲੱਗ ਗਿਆ। ਇੰਨੀਆਂ ਗੱਲਾਂ ਉਹਨੂੰ ਬਹੁਤ ਪ੍ਰੇਮ ਨਾਲ ਠਰਮੇ ਨਾਲ ਕਹਿ ਰਹੇ ਆ, ਉਹ ਫੇਰ ਵੀ ਸਾਡੇ ਉੱਤੇ ਚੜ੍ਹ ਰਿਹਾ। ਜਿੱਲੇ ਉਹ ਤਿੰਨ ਜਾਣੇ ਮੁੜ ਗਏ, ਅਸੀਂ ਜ਼ਿਆਦਾ ਇੱਥੇ ਇਕੱਠੇ ਹੋ ਗਏ। ਗਿੱਲ ਮਾਣੂਕੇ ਵਾਲਾ ਗੱਡੀ ਚੋਂ ਉਤਰਿਆ ਆਇਆ, ਉਹਦੇ ਕੋਲ ਰਫਲ ਸੀ, ਪਿਸਤੌਲ ਉਹਦੇ ਹੱਥ 'ਚ ਸੀ। ਉਹ ਦੇਖ ਕੇ ਤਿੰਨ ਜਾਣੇ ਚੱਲ ਜਾਂਦੇ ਆ। ਮੁੜ ਕੇ ਫਿਰ ਅੱਧੇ ਘੰਟੇ ਬਾਅਦ ਉਹ ਜਾਣੀ ਕਿ 12 13 ਜਾਣੇ, ਜਾਣੀ ਕਿ 5 6 ਮੋਟਰਸਾਈਕਲਾਂ ਤੇ, ਠੀਕ ਆ, ਬਾਹਰ ਸੰਗਤ ਨੇ ਸਾਰੇ ਬੁੜੇ ਜਿੰਨੇ ਇੱਥੇ ਬੰਦੇ ਬੀਬੀਆਂ ਹੈਗੇ ਉਹਨਾਂ ਸਾਰਿਆਂ ਨੇ ਦੇਖਿਆ ਹੀ ਆ। ਉਹ ਆ ਟਰਾਲੀ ਦੇ ਵਿੱਚ ਟੱਕ ਮਾਰਦੇ ਆ, ਸਾਡੇ ਸਿੰਘਾਂ ਦੇ ਸੱਟਾਂ ਮਾਰੀਆਂ, ਗਾਲਾਂ ਕੱਢਦੇ ਆ, ਬਾਹਰ ਨਿਕਲ ਬਾਹਰ ਨਿਕਲ। ਗਿੱਲ ਮੂਹਰੇ ਖੜਾ ਸੀ ਪਿਸਤੌਲ ਲੈ ਕੇ, ਅਸੀਂ ਤੇਗ ਮਿਆਨੋਂ ਕੱਢ ਲਈ ਸੀ ਕਿ ਸਾਨੂੰ ਬਾਹਰ ਜਾ ਲੈਣ ਦੇ। ਗਿੱਲ ਮੇਰਾ ਬਚੇ ਦਾ ਕੋਈ ਫਾਇਦਾ ਨਹੀਂ ਹੋਣਾ ਜੇ ਮੇਰਾ ਭਚੰਗੀ ਰੱਦੀ ਕਰ ਦਿੱਤਾ ਕਿਸੇ ਨੇ। ਪਰ ਬਾਹਰ ਮੁੜ ਕੇ ਫਿਰ ਥੋੜਾ ਟਾਈਮ ਹੋਇਆ, 10 ਮਿੰਟ ਦੇ ਬਾਅਦ ਜਿੱਲੇ ਉਹ ਇੱਥੇ ਟੱਕ ਟੁੱਕ ਲਾ ਕੇ ਗੜਾਸਿਆਂ ਦੇ ਨਾਲ ਫਿਰ ਉਹ ਚੱਲ ਗਏ। ਐਨੇ ਟਾਈਮ ਨੂੰ ਪੁਲਿਸ ਆ ਗਈ, ਐਨੇ ਟਾਈਮ ਨੂੰ ਤੁਸੀਂ ਆ ਗਏ ਆ, ਹਨਾ। ਫਿਰ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਸਾਰਾ ਕੁਝ ਦੇਖਿਆ ਹੀ ਆ ਤੁਸੀਂ ਵੀ ਲੜਾਈ ਦੇ ਵਿੱਚ ਕਿਵੇਂ ਉਹ ਨਿਹੰਗ ਸਿੰਘ ਕੀ ਕਰਦੇ ਸੀ। ਜੇ ਕੋਈ ਪਰਸਨਲ ਸਾਡੀ ਰੰਜਿਸ਼ ਹੋਵੇ ਨਾ, ਸਾਡੇ ਪਰਸਨਲ ਲੜਾਈ ਹੋਵੇ, ਉਹ ਸਾਨੂੰ ਆ ਕੇ ਸਾਡੇ ਨਾਲ ਗੱਲ ਕਰ ਸਕਦੇ ਆ, ਠੀਕ ਆ। ਜਿਵੇਂ ਅਸੀਂ ਆਪਣਾ ਸੱਦਾ ਦਿੰਦੇ ਰਹਿੰਦੇ ਆ ਕਿ ਨਿਹੰਗ ਸਿੰਘੋ ਆਓ, ਆਪਾਂ ਬਹਿ ਕੇ ਗੱਲ ਕਰ ਸਕਦੇ ਆ। ਕਿਹੜਾ ਪੰਥ ਦਾ ਮਸਲਾ ਨਹੀਂ ਸੁਧਾਰਿਆ ਜਾ ਸਕਦਾ। ਪਰ ਇਹ ਸੱਚ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਇਹੋ ਜਿਹੀਆਂ ਕੋਝੀਆਂ ਹਰਕਤਾਂ ਚਾਲਾਂ ਚੱਲਦੇ ਆ। ਕੋਈ ਨਹੀਂ, ਸ਼ਹੀਦਾਂ ਤੇ ਭਰੋਸਾ ਆ ਬਾਬਾ, ਐ ਹੀ ਨਹੀਂ ਬੈਠੇ ਹੈਗੇ, ਐ ਨਹੀਂ ਬੈਠੇ ਹੈਗੇ, ਐ ਨਹੀਂ ਮੈਦਾਨਾਂ 'ਚ ਗੱਜ ਰਹੇ, ਐ ਨਹੀਂ ਜਥੇਦਾਰਾਂ ਨੂੰ ਚੈਲੰਜ ਹੋ ਰਹੇ। ਅਸੀਂ ਤਾਂ ਨੰਗੇ ਧੜ ਬੈਠੇ ਆ ਸਿਰ ਤੇ ਲਈ, ਜਿਹੜਾ ਮਰਜ਼ੀ ਆ ਜਾਵੇ, ਹਨਾ। ਪਰ ਇਹ ਕੋਈ ਗੱਲ ਨਹੀਂ, ਸਿੱਝਾਂਗੇ ਨਾ ਜਿਵੇਂ ਕਿਵੇਂ ਵੀ ਹੋਊਗਾ।
ਤੁਹਾਨੂੰ ਕੀ ਲੱਗਦਾ ਕਿ ਇਹ ਪਹਿਲਾ ਤੇ ਆਖਰੀ ਅਟੈਕ ਹੋਏਗਾ ਤੁਹਾਡੇ ਦੇ ਉੱਤੇ, ਤੁਹਾਡੇ ਸਿੰਘਾਂ ਦੇ ਉੱਤੇ? ਕੀ ਲੱਗਦਾ ਕਿ ਉਹਨਾਂ ਦਾ ਫਿਰ ਮਨਸ਼ਾ ਆਏਗੀ ਕਿ ਵੀ ਜੇ ਇਹਨਾਂ ਨੇ ਇਹ ਗੱਲਾਂ ਬੋਲੀਆਂ ਨੇ, ਬਾਬਾ ਬਹਾਦਰ ਸਿੰਘ ਉੱਤੇ ਇਹ ਚੀਜ਼ਾਂ ਕੀਤੀਆਂ ਨੇ, ਫਿਰ ਅਸੀਂ ਬਦਲਾ ਲਵਾਂਗੇ? ਉਹਨਾਂ ਦੇ ਮਨ ਦੇ ਵਿੱਚ ਇਹ ਹੋਏਗਾ ਬਾਬੇ ਜੋਗਿੰਦਰ ਸਿੰਘ ਦੇ ਸਿੰਘਾਂ ਦਾ, ਜਿਵੇਂ ਤੁਸੀਂ ਕਹਿ ਰਹੇ ਹੋ?
ਉਹ ਬਾਬੇ ਜੋਗਿੰਦਰ ਸਿੰਘ, ਬਾਬਾ ਜੋਗਿੰਦਰ ਸਿੰਘ ਸਾਧ ਬੰਦਾ ਆ, ਉਹਨਾਂ ਦਾ ਦਲ ਚਲਾਉਂਦਾ ਬਾਬਾ ਜੱਸਾ ਸਿੰਘ, ਠੀਕ ਆ। ਉਹਨਾਂ ਦਾ ਘੋੜਿਆਂ ਦਾ ਜਥੇਦਾਰ ਲਾਇਆ ਹੋਇਆ। ਬਾਬੇ ਤਾਂ ਬੈਠੇ ਹੋਣਗੇ ਦਮਦਮਾ ਸਾਹਿਬ ਰਕਬੇ ਛਾਉਣੀ ਦੇ ਵਿੱਚ, ਉਹਨਾਂ ਦਾ ਦਲ ਇੱਥੇ ਆਇਆ ਹੋਇਆ, ਠੀਕ ਆ। ਉਹਨਾਂ ਦਾ ਦਲ ਇੱਥੇ ਆਇਆ ਹੋਇਆ। ਤਾਂ ਇਹ ਇਦਾਂ ਦੇ ਚੋਰ ਲਟੇਰੇ ਲੋਕ ਜਿਹੜੇ ਆ ਨਾ, ਧਾੜਵੀ ਲੋਕ, ਇਹ ਇਦਾਂ ਦੇ ਦਲਾਂ 'ਚ ਰਲ ਜਾਂਦੇ ਹੁੰਦੇ ਆ। ਪਰ ਇਹਨਾਂ ਦੇ ਉੱਤੇ ਇਹੀ ਗੱਲਾਂ ਕਰਕੇ ਤਾਂ ਦਲ ਫੇਲ ਆ, ਇਹੀ ਗੱਲਾਂ ਕਰਕੇ ਤਾਂ ਸਿੱਖੀ ਦਾ ਬੇੜਾ ਗਰਕ ਹੋ ਗਿਆ। ਰੱਜ ਕੇ ਨਸ਼ੇ ਦੇ ਨਾਲ ਕਦੇ ਕਿਸੇ ਨੂੰ ਮਾਰਨ ਪੈ ਗਿਆ, ਕਦੇ ਕਿਸੇ ਨੂੰ, ਕਿਸੇ ਦਾ ਕੁਛ ਚੱਕ ਲਿਆ, ਕਿਸੇ ਦਾ ਲੁੱਟ ਲਿਆ। ਕੀ ਕੁਛ ਨਹੀਂ ਹੋ ਰਿਹਾ ਅੱਜ ਸਿੱਖਾਂ ਦੇ ਵਿੱਚ, ਦਲਾਂ ਦੇ ਵਿੱਚ ਕੀ ਕੁਛ ਨਹੀਂ ਹੋ ਰਿਹਾ।
ਤੁਸੀਂ ਬਾਬੇ ਜੋਗਿੰਦਰ ਸਿੰਘ ਹੋਰਾਂ ਨੂੰ ਨਹੀਂ ਕਿਹਾ ਕਿ ਵੀ ਇਹ ਕੀ ਕਰ ਰਹੇ ਨੇ, ਇਹਨਾਂ ਨੂੰ ਕੰਟਰੋਲ ਕਰੋ? ਬਾਬੇ ਜੱਸੇ ਹੋਰਾਂ ਨੂੰ ਕਹਿਣਾ ਸੀਗਾ।
ਅਸੀਂ ਤਾਂ ਉਹਨਾਂ ਨੂੰ ਮਿਲਣ ਜਾ ਰਹੇ ਸੀਗੇ ਜਾ ਕੇ। ਅਸੀਂ ਤਾਂ ਤੁਹਾਨੂੰ ਦੱਸਿਆ, ਅਸੀਂ ਤਾਂ ਫਰਲੇ ਦੀ ਗੱਲ ਸਿੰਘ ਕਹਿ ਰਹੇ, ਅਸੀਂ ਤਾਂ ਮੰਗਦੇ ਨਹੀਂ। ਸਿੰਘ ਕਹਿ ਰਹੇ ਆ, ਸਾਨੂੰ ਹੱਸ ਰਹੇ ਆ, ਟੌਂਚ ਕਰ ਰਹੇ ਆ। ਅਸੀਂ ਤਾਂ ਉਹਨਾਂ ਨੂੰ ਜਾ ਕੇ ਮਿਲਣਾ ਸੀ ਵੀ ਸਾਡੇ ਤਾਂ ਮਨ ਚਿੱਤ ਵੀ ਨਹੀਂ ਹੈਗੀ ਕੋਈ ਵੀ ਸਾਡੀ ਕਿਸੇ ਨਾਲ ਕੋਈ ਰੰਜਿਸ਼ ਆ। ਅਸੀਂ ਤਾਂ ਹੁਣ ਤੁਹਾਨੂੰ ਦੱਸਿਆ, ਇਹ ਸਾਡੇ ਤੇ 7 ਸਾਲ ਪਹਿਲਾਂ ਦੀਆਂ ਗੱਲਾਂ ਦਾ ਇਲਜ਼ਾਮ ਲਾ ਰਹੇ ਆ। ਜਨਵਰੀ 'ਚ 50 ਸਿੰਘਾਂ ਦੇ ਸਾਹਮਣੇ ਅਸੀਂ ਬਾਬੇ ਜੋਗਿੰਦਰ ਸਿੰਘ ਨੂੰ ਮਿਲ ਕੇ ਆਏ ਆ। ਸਾਨੂੰ ਉਦੋਂ ਪੁੱਛ ਲੈਂਦੇ, ਇਹ ਸਿਰਫ ਔਰ ਸਿਰਫ ਮੋਰਚੇ ਨੂੰ ਟਾਰਗੇਟ ਕਰਨ ਵਾਸਤੇ ਵੀ ਸਤਨਾਮ ਸਿੰਘ ਆਪਣੀ ਫੌਜ ਲੈ ਕੇ ਮੋਰਚੇ 'ਚ ਕਾਹਤੇ ਆ ਗਿਆ, ਜਾਂ ਹੁਣ ਜੇ ਸਤਨਾਮ ਸਿੰਘ ਆਇਆ ਆ ਤਾਂ ਮੋਰਚੇ ਦੇ ਵਿੱਚ ਜਿਹੜੇ ਕੁਛ ਸਿੰਘ, ਮੈਂ ਨਹੀਂ ਕਹਿੰਦਾ ਮੈਂ ਕੋਈ ਸੈਲੀਬ੍ਰਿਟੀ ਆ, ਮੈਂ ਕੋਈ ਜਥੇਦਾਰ ਆ, ਮੈਂ ਕੋਈ ਬਾਬਾ ਆ ਵੀ ਮੈਨੂੰ ਲੱਭਦੇ ਲੱਭਦੇ ਆਉਣਗੇ, ਪਰ ਗਿੱਲ ਦੇ ਨਾਲ ਆਪਣਾ ਪ੍ਰੇਮ ਆ। ਗਿੱਲ ਆਪਾਂ ਨੂੰ ਇੱਥੇ ਬੈਠਿਆਂ ਨੂੰ ਮਿਲਣ ਆਇਆ ਨਾ। ਦੁਪਹਿਰੇ 50 ਨਿਹੰਗ ਸਿੰਘ ਆਏ, ਹੋਰ ਜਿੰਨੀ ਸੰਗਤ ਆਊਗੀ ਉਹਨਾਂ ਨੂੰ ਸੱਦਾ ਦੇਵਾਂਗੇ ਆਪਾਂ ਘਰ ਜਾ ਜਾ ਕੇ, ਤਾਂ ਉਹ ਆਉਣਗੇ ਹੀ। ਜਿਹੜੀ ਗੱਲ ਆਪਾਂ ਮੋਰਚੇ ਨੂੰ ਰਿਵਾਈਵ ਕਰਨ ਦੀ ਕਰ ਰਹੇ ਆ, ਸਾਡਾ ਮੁੜ ਕੇ ਪੁਆਇੰਟ ਫੇਰ ਇੱਥੇ ਹੀ ਆ। ਇਹੋ ਜਿਹੇ ਬਹੁਤ ਲੋਕਾਂ ਨੇ ਆਉਣਾ, ਕੋਈ ਪਹਿਲਾ ਹਮਲਾ ਨਹੀਂ ਹੋਇਆ, ਬਹੁਤ ਹਮਲੇ ਹੋਣਗੇ। ਪਰ ਆਪਣੀ ਬੇਨਤੀ ਆਪਣੇ ਸਿੰਘਾਂ ਨੂੰ ਆ, ਭੈਣਾਂ ਭਾਈਆਂ ਨੂੰ ਆ, ਤੁਹਾਡੇ ਕਰਕੇ ਅਸੀਂ ਹੁਣ ਇੱਥੇ ਬੈਠੇ ਆ। ਜੇ ਤੁਸੀਂ ਵੀ ਨਹੀਂ ਸਾਥ ਦੇਣਾ ਫਿਰ ਤੁਹਾਡਾ ਗੁਰੂ ਰਾਖਾ ਆ। ਅਸੀਂ ਤਾਂ ਜਿੰਨੀ ਸੇਵਾ ਇੱਥੇ ਹੁਣ ਬਣਦੀ ਆ ਕਰਾਂਗੇ। ਜੇ ਸਾਡੇ ਤੇ ਫੇਰ ਹੁਣ ਹਮਲਾ ਹੁੰਦਾ ਫੇਰ ਸਾਨੂੰ ਸੋਚਣਾ ਪਊਗਾ, ਅਸੀਂ ਮੋਰਚਾ ਛੱਡ ਕੇ ਜਾਵਾਂਗੇ। ਫੇਰ
ਜਿਵੇਂ ਹੁਣ ਪੁਲਿਸ ਆਈ, ਪੁਲਿਸ ਨੇ ਤੁਹਾਡਾ ਨਾਮ ਵੀ ਲਿਖੇ, ਉਹਨਾਂ ਦੇ ਨਾਮ ਵੀ ਲਿਖੇ, ਕੌਣ ਸੀਗੇ ਹਮਲਾਵਰ, ਕੌਣ ਸੀਗੇ ਜਿਨ੍ਹਾਂ ਨੇ ਅਟੈਕ ਕੀਤਾ, ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਨੇ ਆਪਣੇ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨੀ ਹੈ। ਤੁਸੀਂ ਸੰਤੁਸ਼ਟ ਹੋਵੋਗੇ ਜਿਹੜੀ ਪੁਲਿਸ ਕਾਰਵਾਈ ਕਰੂਗੀ, ਜਾਂ ਤੁਸੀਂ ਇਹ ਉਮੀਦ ਕਰਦੇ ਹੋ ਕਿ ਬੁੱਢਾ ਦਲ ਦੇ ਜਿਹੜੇ ਮੁਖੀ ਨੇ ਉਹ ਇਸ ਦੇ ਉੱਤੇ ਕਾਰਵਾਈ ਕਰਨਗੇ?
ਕਿਸੇ ਨੇ ਕੋਈ ਕਾਰਵਾਈ ਨਹੀਂ ਕਰਨੀ। ਸਤਨਾਮ ਅੱਜ ਮਰ ਜਾਵੇ, ਸਤਨਾਮ ਦੇ ਨਾਲ ਦੇ ਕੱਲ੍ਹ ਨੂੰ ਮਰ ਜਾਣੇ, ਤਾਂ ਇਹਨਾਂ ਦਾ ਰਾਹ ਪੱਧਰਾ ਹੋ ਜਾਣਾ ਸਾਰਿਆਂ ਦਾ। ਸਤਨਾਮ ਇਹਨਾਂ ਦੇ ਖਿਲਾਫ ਬੋਲਦਾ ਆ, ਸਤਨਾਮ ਇਹਨਾਂ ਨੂੰ ਕਹਿੰਦਾ ਆ ਤੁਸੀਂ ਗੁਰੂ ਦੀਆਂ ਗੋਲਕਾਂ ਗਲਤ ਜਗ੍ਹਾ ਲਾਉਂਦੇ ਆ, ਜੈਡ ਸਿਕਿਉਰਟੀਆਂ ਨੂੰ ਪੇ ਕਰਦੇ ਆ। ਸਤਨਾਮ ਲਈ ਕੌਣ ਸਟੈਂਡ ਲਊਗਾ? ਸਤਨਾਮ ਨੂੰ ਕੀ ਲੋੜ ਇਹਨਾਂ ਨੂੰ ਕੀ ਲੋੜ ਹੈ ਸਤਨਾਮ ਲਈ ਸਟੈਂਡ ਲੈਣ ਦੀ? ਕਿਸੇ ਨੇ ਸਟੈਂਡ ਨਹੀਂ ਲੈਣਾ ਬਾਬਾ। ਪਰ ਸਾਡਾ ਗੁਰੂ ਤੇ ਗੁਰੂ ਕਿਆਂ ਸਿੰਘਾਂ ਅੱਗੇ ਬੇਨਤੀ ਆ, ਗੁਰੂ ਤਾਂ ਸਾਡਾ ਸੁਣੂਗਾ ਹੀ, ਤੇ ਜੇ ਸਿੰਘਾਂ ਨੇ ਨਹੀਂ ਸੁਣਨੀ ਉਹ ਉਹਨਾਂ ਦੀ ਮਰਜ਼ੀ ਆ। ਸਾਨੂੰ ਕਿਸੇ ਤੇ ਕੋਈ ਰੋਸਾ ਨਹੀਂ, ਕੋਈ ਰੋਸਾ ਨਹੀਂ।
ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਕਹਿ ਰਹੇ ਸੀਗੇ ਕਿ ਹੱਥੀਂ ਪਾਲਿਆ, ਕਛਹਿਰੇ ਤੱਕ ਧੋਂਦਾ ਰਿਹਾ, ਪੁੱਤ ਕਹਿ ਸਕਦੇ ਹਾਂ, ਯਾਰ ਕਹਿ ਸਕਦੇ ਹਾਂ, ਦੋਸਤ ਕਹਿ ਸਕਦੇ ਹਾਂ, ਭਰਾ ਕਹਿ ਸਕਦੇ ਹਾਂ, ਕਿ ਭਰਾ ਨੇ ਪਿੱਠ 'ਚ ਛੁਰਾ ਮਾਰਤਾ ਉਹਦੇ ਨਾਲ ਖੜ ਕੇ।
ਜੀ, ਅਸੀਂ ਆਪਣੇ ਸਿੰਘਾਂ ਨੂੰ ਪਹਿਲਾਂ ਤੋਂ ਹੀ 6 ਮਹੀਨਿਆਂ ਤੋਂ ਇਹਨਾਂ ਨੂੰ ਪ੍ਰੋਗਰਾਮ ਕਰ ਰਹੇ ਹਾਂ ਕਿ ਤੁਹਾਨੂੰ ਆਪਣਿਆਂ ਨੇ ਹੀ ਮਾਰਨਾ ਆ। ਜਦੋਂ ਸਾਡੇ ਪਿੱਠ 'ਚ ਛੁਰਾ ਮਾਰਨਾ, ਆਪਣੇ ਨੇ ਹੀ ਮਾਰਨਾ ਆ। ਤੇ ਉਹ ਗੱਲ ਅੱਜ ਕਹਾਣ ਸੱਚ ਹੋ ਗਿਆ, ਉਹ ਕਹਾਣ ਸੱਚ ਹੋ ਗਿਆ। ਅਸੀਂ ਉਹਨੂੰ ਪ੍ਰੇਮ ਕੀਤਾ, ਉਹਨੂੰ ਪਾਲਿਆ, ਉਹਨੂੰ ਨਲਾਉਂਦੇ ਧਲਾਉਂਦੇ ਰਹੇ ਕਰਕੇ ਉਹ ਪਿੱਛੇ ਖੜਾ ਰਿਹਾ। ਜਿੱਲੇ ਉਹ ਦੋ ਸਿੰਘ ਸਾਡੇ ਨਾਲ ਬਦਤਮੀਜੀ ਕਰ ਰਹੇ ਸੀ, ਜਦੋਂ ਉਹ ਪਹਿਲਾਂ ਤਿੰਨ ਜਾਣੇ ਆਏ ਸੀ, ਉਹ ਪਿੱਛੇ ਖੜਾ ਦੇਖਦਾ ਸੀਗਾ, ਪਿੱਛੇ ਖੜਾ ਦੇਖੀ ਜਾਂਦਾ ਸੀਗਾ। ਸਾਡੀ ਵੀ ਉਹਦੇ 'ਚ ਨਿਗਾਹ ਸੀ ਵੀ ਇਹ ਜੱਗਾ ਆ, ਪਰ ਉਹ ਪਿੱਛੇ ਖੜਾ ਸੀ। ਜਿੱਲੇ ਉਹ ਦੋ ਜਾਣੇ ਹੀ ਸਾਡੇ ਨਾਲ ਬਦਤਮੀਜੀ ਕਰਦੇ ਸੀ, ਉਧਰ ਦਰਬਾਰ 'ਚ ਬਦਤਮੀਜੀ ਕੀਤੀ, ਇੱਥੇ ਬਾਹਰ ਤੱਕ, ਇੱਥੇ ਤੱਕ ਸਾਡੇ ਨਾਲ ਉਹ ਬਦਤਮੀਜੀ ਕਰਦੇ ਰਹੇ। ਉਹ ਮੁੜ ਕੇ ਤਿੰਨ ਜਾਣੇ ਫਿਰ ਚਲ ਗਏ ਆ। ਜਿੱਲੇ ਮਤਲਬ ਅਸੀਂ ਉਹਨਾਂ ਨੂੰ ਮਾੜਾ ਜਿਹਾ ਕਿਹਾ ਨਾ ਵੀ ਤੁਸੀਂ ਸਾਨੂੰ ਪਤਾ ਲੱਗ ਗਿਆ, ਜਿੱਲੇ ਫੇਰ ਮੁੜ ਕੇ ਚੜ੍ਹ ਕੇ ਆਏ, ਫਿਰ ਉਸੇ ਜੱਗਾ ਸਿੰਘ ਨੇ ਸਾਡੇ ਸੁਲੱਖਣ ਸਿੰਘ ਦੇ ਇੱਥੇ ਗੜਾਸਾ ਮਾਰਿਆ ਪੁੱਠਾ, ਜਿਹੜਾ ਉਹ ਗੜਾਸਾ ਟੁੱਟ ਗਿਆ ਆ ਬਾਹਰ ਉਹਦੀ ਹਨਾ, ਉਹਦਾ ਥਰਾ ਜਿਹਾ ਟੁੱਟ ਗਿਆ, ਉਹ ਗੜਾਸਾ ਮਾਰਿਆ। ਬਾਕੀ ਉਹਦੇ ਨਾਲ ਦਿਆਂ ਸਿੰਘਾਂ ਨੇ ਸਾਡੇ ਸਿੰਘ ਦੇ ਇੱਥੇ ਸਫਾ ਜੰਗ ਮਾਰੀ, ਉਹਦਾ ਇੰਨਾ ਜਿਹੜਾ ਤੁਸੀਂ ਵੀ ਦੇਖਿਆ ਵੀ ਇੰਨਾ ਉਹਦਾ ਹੱਥ ਪਾਟ ਗਿਆ। ਇੱਕ ਸਿੰਘ ਦੇ ਇੱਥੇ ਮਾਰਿਆ, ਉਹ ਦੂਜਾ ਮੁਗਦਰ ਜਿਹਾ ਉਹਨਾਂ ਦੇ ਕੋਲ ਸੀਗਾ, ਉਹ ਜਿਹਦਾ ਗੁਰਮੀਤ ਸਿੰਘ ਦਾ ਮੋਢਾ ਫ੍ਰੈਕਚਰ ਹੋ ਗਿਆ। ਤੇ ਇਹ ਹੈ ਤਾਂ ਆਪਣੇ ਹੀ ਆ, ਹਜੇ ਹੋਰ ਵੀ ਹੋ ਸਕਦਾ ਨਿਹੰਗ ਸਿੰਘ ਹੋਰ ਸਾਡੇ ਤੇ ਚੜ੍ਹ ਕੇ ਆਉਣ, ਸਾਡੇ ਤੇ ਹਮਲਾ ਕਰਨ, ਕਿਉਂਕਿ ਹੁਣ ਸਾਰਿਆਂ ਨੂੰ ਇਸ ਤਰ੍ਹਾਂ ਹੋ ਗਿਆ ਨਾ ਜਿਹੜੀਆਂ ਜਥੇਬੰਦੀਆਂ, ਜਿਹੜੇ ਨਿਹੰਗ ਸਿੰਘਾਂ ਨੂੰ ਅਸੀਂ ਅਕਲ ਦੀ ਗੱਲ ਕਹਿ ਰਹੇ ਸੀ, ਇਹਨਾਂ ਦੇ ਦੁਸ਼ਮਣ ਨਹੀਂ। ਗੁਰੂ ਕਿਵੇਂ ਗੱਲ ਸਮਝਾਉਂਦਾ, ਗੁਰੂ ਝਿੜਕਦਾ ਵੀ ਆ। ਅਸੀਂ ਤਾਂ ਗੁਰੂ ਦੀ ਗੱਲ ਕਰ ਰਹੇ ਹਾਂ ਨਾ, ਤੁਹਾਨੂੰ ਗੁਰੂ ਦੀ ਗੱਲ ਚੰਗੀ ਨਹੀਂ ਲੱਗ ਰਹੀ। ਸਤਨਾਮ ਪ੍ਰੋਬਲਮ ਸਤਨਾਮ ਨਹੀਂ ਹੈਗਾ, ਪ੍ਰੋਬਲਮ ਗੁਰੂ ਦੀ ਗੱਲ ਆ, ਕਿਉਂਕਿ ਗੁਰੂ ਕਹਿ ਰਿਹਾ ਗਰੀਬ ਜਿਹੜਾ ਗੁਰੂ ਦੀ ਗੋਲਕ ਆ ਉਹ ਗਰੀਬ ਦਾ ਮੂੰਹ ਆ, ਪਰ ਤੁਹਾਡੇ ਤਾਂ ਜੈਡ ਸਿਕਿਉਰਟੀਆਂ। ਜੇ ਤੁਹਾਡੇ ਦਲਾਂ ਦੇ ਵਿੱਚ ਗੱਲ ਆ, ਦਲਾਂ ਦੇ ਵਿੱਚ ਅਸੀਂ ਪਿੱਛੇ ਵੀ ਇੰਟਰਵਿਊ ਦੇ ਵਿੱਚ ਕਿਹਾ ਸੀਗਾ, ਜਿਹੜੇ ਦਲਾਂ ਦੇ ਵਿੱਚ ਆ, ਦਲਾਂ ਦੇ ਵਿੱਚ ਨਿਆਣਿਆਂ ਦਾ ਸ਼ੋਸ਼ਣ ਹੁੰਦਾ, ਛੋਟੇ ਛੋਟੇ ਭਚੰਗੀਆਂ ਦਾ। ਇੱਕ ਬਾਬਾ ਬਹਾਦਰ ਸਿੰਘ ਹੀ ਸੀਗਾ ਜਿਹੜਾ ਕੁੱਟਦਾ ਸੀ, ਜਿਹੜੇ ਵੱਡੇ ਨਾ, ਜਿਹੜੇ ਬੜੇ ਨਿਹੰਗ ਸਿੰਘ ਛੋਟੇ ਨਿਹੰਗ ਸਿੰਘਾਂ ਨਾਲ ਗਲਤ ਕੰਮ ਕਰਦੇ, ਬਾਬਾ ਕੁੱਟਦਾ ਸੀ ਤੇ ਭਚੰਗੀਆਂ ਦੇ ਐਦਾਂ ਇਰਦ ਗਿਰਦ ਆਪਣੇ ਆਸਣ ਲਵਾਉਂਦਾ ਸੀ। ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ, ਜਿਹੜੇ ਕਾਣੇ ਆ, ਜਿਹੜੇ ਖਰਾਬ ਕਰਦੇ ਪੰਥ ਨੂੰ ਲੁੱਟਦੇ ਆ, ਉਹਨਾਂ ਦੇ ਵਾਸਤੇ ਹੁਣ ਸੌਖਾ ਟਾਰਗੇਟ ਆ ਸਤਨਾਮ ਸਿੰਘ।
ਬਿਲਕੁਲ। ਮੇਰਾ ਅਖੀਰਲਾ ਸਵਾਲ ਹੋਏਗਾ, ਹੁਣ ਤੁਸੀਂ ਉਮੀਦ ਕੀ ਰੱਖਦੇ ਹੋ ਪੁਲਿਸ ਪ੍ਰਸ਼ਾਸਨ?
ਕਿਉਂਕਿ
ਤੁਸੀਂ ਇਹ ਕਹਿਤਾ ਕਿ ਇਹਨਾਂ ਨੇ ਕਿਸੇ ਨੇ ਸਟੈਂਡ ਨਹੀਂ ਲੈਣਾ, ਪਰ ਕਮੇਟੀ ਤੋਂ ਕੀ ਉਮੀਦ ਰੱਖਦੇ ਹੋ? ਜਿਸ ਥਾਂ ਦੇ ਉੱਤੇ ਬੈਠੇ ਹੋ, ਜਗਤਾਰ ਸਿੰਘ ਹਵਾਰਾ ਹੋਰਾਂ ਨੇ ਤੁਹਾਡੀ ਡਿਊਟੀ ਲਾਈ ਹੈ, ਬਲਵਿੰਦਰ ਸਿੰਘ ਹੋਰਾਂ ਨਾਲ ਤੁਹਾਡੀ ਗੱਲਬਾਤ ਚੱਲ ਰਹੀ ਸੀਗੀ, ਸਰੋਪਾ ਤੁਹਾਨੂੰ ਪਾਇਆ ਗਿਆ, ਉਹਨਾਂ ਤੋਂ ਕੀ ਉਮੀਦ ਰੱਖਦੇ ਹੋ ਕਮੇਟੀ ਤੋਂ, ਜਿਹੜੀ ਤਾਲਮੇਲ ਕਮੇਟੀ ਹੈ, ਕਿ ਵੀ ਅੱਗੇ ਕੀ ਹੋਣਾ ਚਾਹੀਦਾ?
ਭਾਈ ਬਲਵਿੰਦਰ ਸਿੰਘ ਜੀ ਦਾ ਦੁਪਹਿਰੇ ਹੀ ਫੋਨ ਆਇਆ, ਉਹ ਸਾਨੂੰ ਮਿਲਣ ਆਉਂਦੇ ਸੀਗੇ, ਤਾਂ ਇੱਕ ਚਲੋ ਪੱਤਰਕਾਰ ਵੀਰ ਆ ਆਪਣੇ, ਉਹਨਾਂ ਦਾ ਕਾਹਨੂੰ ਨਾਂ ਲੈਣਾ, ਉਹ ਆ ਰਹੇ ਸੀ। ਭਾਈ ਬਲਵਿੰਦਰ ਸਿੰਘ ਨੇ ਸਾਨੂੰ 4, 4:15 ਵਜੇ ਫੋਨ ਕਰਿਆ ਕਿ ਸਾਨੂੰ ਲੁਧਿਆਣੇ ਕੋਈ ਕਾਰਜ ਪੈ ਗਿਆ, ਅਸੀਂ ਮੁੜਨ ਲੱਗੇ ਆ। ਉਹ ਜਿਹੜੇ ਪੱਤਰਕਾਰ ਵੀਰ ਨੇ ਆਉਣਾ ਸੀਗਾ, ਉਹਨਾਂ ਨੂੰ ਵੀ ਕੋਈ ਕਾਰਜ ਪੈ ਗਿਆ, ਉਹ ਇੱਥੋਂ ਮੋਹਾਲੀ ਤੋਂ ਹੀ ਵਾਪਸ ਚੱਲ ਗਏ। ਅਸੀਂ ਇੱਥੇ ਹੀ ਬੈਠੇ ਸੀ ਉਹਨਾਂ ਨੂੰ ਮਿਲਣ ਵਾਸਤੇ। ਐਨੇ ਟਾਈਮ ਨੂੰ ਬਾਹਰ ਨਿਕਲਦੇ ਆ, ਹੋਰ ਨਿਹੰਗ ਸਿੰਘ ਆਉਂਦੇ ਆ, ਫੌਜ ਆਉਂਦੀ ਆ, ਉਹਨਾਂ ਨੂੰ ਮਿਲਦੇ ਆ, ਠੀਕ ਹੈ ਜੀ। ਤੇ ਉਹਨਾਂ ਨੂੰ ਮਿਲਣ ਨਾਲ ਐਨੇ ਟਾਈਮ ਨੂੰ ਇਹ ਆ ਕੇ ਇੱਥੇ ਖਲਾਰਾ ਪਾ ਲੈਂਦੇ ਆ। ਉਹ ਤੋਂ ਬਾਅਦ ਫਿਰ ਭਾਈ ਬਲਵਿੰਦਰ ਸਿੰਘ ਹੁਣਾਂ ਦੇ ਨਾਲ ਬਚਨ ਹੋਇਆ ਕਿ ਬਾਬਾ ਜੀ ਅਸੀਂ ਪੁਲਿਸ ਨੂੰ ਵੀ ਫੋਨ ਕਰ ਦਿੱਤਾ ਆ, ਪੁਲਿਸ ਵੀ ਪਹੁੰਚਦੀ ਆ, ਆ ਕੇ ਆਪਣੀ ਕਾਰਵਾਈ ਕਰਦੀ। ਚਲੋ ਪੁਲਿਸ ਕਾਰਵਾਈ ਕਰੇ ਨਾ ਕਰੇ, ਸਾਡਾ ਤਾਂ ਸਿੰਘਾਂ ਵਾਲਾ ਮੋਰਚਾ ਆ, ਹਨਾ। ਪੁਲਿਸ ਦੇ ਹੁੰਦਿਆਂ ਪਹਿਲਾਂ ਨਹੀਂ ਕਿੰਨੇ ਕਲਾਕਾਰ ਵੀ ਮਾਰੇ ਗਏ, ਜਾਂ ਪੁਲਿਸ ਦੀ ਕਸਟਡੀ ਦੇ ਵਿੱਚ ਕਈ ਬੰਦੇ ਫਿਰ ਮਾਰੇ ਜਾਂਦੇ ਕਿ ਨਹੀਂ ਮਾਰੇ ਜਾਂਦੇ? ਪੁਲਿਸ ਨੇ ਥੋੜ੍ਹਾ ਸਾਡੇ ਲਈ ਮਰਨਾ ਯਾਰ। ਜੇ ਅਸੀਂ ਹੁਣ ਪੰਥ ਦੀ ਕੌਮ ਦੀ ਗੱਲ ਕਰਨ ਲੱਗੇ ਆ, ਸਾਨੂੰ ਤਾਂ ਸਿੰਘਾਂ ਤੋਂ ਆਸਰਾ ਆ। ਅਸੀਂ ਆਪਣਾ ਸਿਰ, ਆਪਣੀ ਜਾਨ ਸਿੰਘਾਂ ਦੇ ਲਾਈ ਹੋਈ ਆ, ਇੱਥੇ ਮੋਰਚਾ ਸਿੰਘਾਂ ਦਾ ਲੱਗਾ ਹੋਇਆ। ਫੇਰ ਅਸੀਂ ਤਾਂ ਆਪਣੇ ਜਾਂ ਤਾਂ ਗੁਰੂ ਦੇ ਅੱਗੇ ਜਾਂ ਗੁਰੂ ਦੇ ਸਿੰਘਾਂ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਕੋਈ ਗੱਲਬਾਤ ਕਰਨਗੇ ਇੱਥੇ ਆ ਕੇ, ਕੋਈ ਆਪਾਂ ਰਣਨੀਤੀ ਤਿਆਰ ਕਰਾਂਗੇ ਜਿਸ ਤਰੀਕੇ, ਨਹੀਂ ਫਿਰ ਜਿਵੇਂ ਗੁਰੂ ਪਰਮੇਸ਼ਰ ਭਲਾ ਕਰੇ, ਚੜ੍ਹਦੀ ਕਲਾ।
ਠੀਕ ਹੈ। ਇਹ ਸੀ ਸਤਨਾਮ ਸਿੰਘ ਜੀ ਸਾਡੇ ਨਾਲ, ਤਾਂ ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦਾ ਸਾਰਾ ਵਤੀਰਾ ਇੱਥੇ ਵਰਤਿਆ ਹੈ, ਜੋ ਕੁਛ ਇੱਥੇ ਬਣਾਇਆ ਗਿਆ ਹੋਇਆ, ਮਾਹੌਲ ਕ੍ਰੀਏਟ ਕੀਤਾ ਗਿਆ, ਤੇ ਇਹਨਾਂ ਨੇ ਇੱਕ ਸਿੱਟਾ ਕੱਢਿਆ ਕਿ ਇਹ ਮੇਰੇ ਨਾਲ ਕੋਈ ਰੰਜਿਸ਼ ਸੀਗੀ, ਇਹ ਇੱਥੇ ਜਾਣ ਕੇ ਆਏ ਨੇ, ਇੱਥੇ ਇਸ ਮੋਰਚੇ ਨੂੰ ਖਰਾਬ ਕਰਨ ਦੇ ਲਈ ਆਏ ਨੇ। ਜੇ ਰੰਜਿਸ਼ ਸੀਗੀ ਤਾਂ ਪਹਿਲਾਂ ਕੱਢ ਲੈਂਦੇ। ਮੈਂ ਉੱਥੇ ਬਾਬਾ ਜੋਗਿੰਦਰ ਸਿੰਘ ਹੋਰਾਂ ਨੂੰ ਮਿਲ ਕੇ ਆਇਆ ਤੇ ਹੋਰ ਵੀ ਥਾਵਾਂ ਦੇ ਉੱਤੇ ਮੈਂ ਜਿਹੜੇ ਫਤਿਹਗੜ੍ਹ ਸਾਹਿਬ ਜਾਂਦਾ ਰਿਹਾ ਜਾਂ ਕਿਤੇ ਹੋਰ ਜਾਂਦਾ ਰਿਹਾ, ਕਿਤੇ ਵੀ ਜਾਂਦਾ ਰਿਹਾ, ਦਰਸ਼ਨ ਕਰਦੇ ਰਹੇ, ਸੰਗਤ ਨੂੰ ਮਿਲਦਾ ਰਿਹਾ, ਪਰ ਕਹਿੰਦੇ ਇੱਥੇ ਜਾਣ ਕੇ ਆਏ ਨੇ, ਇੱਥੇ ਮੋਰਚੇ ਨੂੰ ਢਾਲ ਕਰਕੇ ਮੋਰਚੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨ ਲਈ ਇੱਥੇ ਆਏ ਸੀਗੇ। ਪਰ ਇਸ ਤੋਂ ਬਾਅਦ ਹੁਣ ਅਸੀਂ ਦੇਖਾਂਗੇ ਕਿ ਅੱਗੇ ਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦਾ, ਕਮੇਟੀ ਕੀ ਕਾਰਵਾਈ ਕਰਦੀ ਹੈ, ਜਿਸ ਤਰੀਕੇ ਨਾਲ ਇਹਨਾਂ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਹੋਇਆ।